ਸਤਿ ਸ਼੍ਰੀ ਅਕਾਲ ਜੀ, ਆਪ ਸਭ ਜੀ ਦਾ ਸਵਾਗਤ ਹੈ ਤੁਹਾਡੇ ਆਪਣੇ YouTube channel Positive Vibe Punjab ਦੇ ਉੱਤੇ। ਜੇ ਤੁਸੀਂ ਲੱਗਣਾ ਹੈ ਜੇਲ੍ਹ ਵਾਰਡਨ ਤਾਂ ਅੱਜ ਹੀ ਖਰੀਦੋ ਸਾਡਾ ਕੋਰਸ ਤੇ ਪਾਓ ਸੌ ਪਰਸੈਂਟ ਇੱਕ ਸੌ ਇੱਕ ਪਰਸੈਂਟ ਗਰੰਟੀ ਨਾਲ ਰਿਜ਼ਲਟ। ਇਹ ਗੱਲ ਮੈਂ ਨਹੀਂ ਕਹੂੰਗਾ, ਕਿਉਂ? ਕਿਉਂਕਿ ਜੇ ਤੁਸੀਂ ਕਿਸੇ ਵੀ ਪੇਪਰ ਨੂੰ ਕਰੈਕ ਕਰਨਾ, ਜਿੰਨੀ ਮਿਹਨਤ ਇੱਕ ਅਧਿਆਪਕ ਕਰਦਾ ਹੈ ਉਸ ਕੋਰਸ ਦੇ ਵਿੱਚ, ਉਸ ਤੋਂ ਕਈ ਗੁਣਾ ਵੱਧ ਮਿਹਨਤ ਕਿਹਨੂੰ ਕਰਨੀ ਪੈਂਦੀ ਹੈ? ਬੱਚੇ ਨੂੰ ਕਰਨੀ ਪੈਂਦੀ ਹੈ। ਯਾਨੀ ਕਿ ਅਧਿਆਪਕ ਤੇ ਵਿਦਿਆਰਥੀ ਦੀ ਮਿਹਨਤ ਮਿਲ ਕੇ ਹੀ ਇਸ ਬੇਰੁਜ਼ਗਾਰੀ ਦਾ ਜਿਹੜਾ ਆਪਣੇ ਗਲ ਗਲਾਵਾ ਹੈਗਾ ਉਹਨੂੰ ਆਪਾਂ ਲਾਹ ਸਕਦੇ ਹਾਂ। ਤੇ ਮਿਹਨਤ ਕਰਨੀ ਕਿਵੇਂ ਹੈ, ਉਹਦੇ ਬਾਰੇ ਅੱਜ ਆਪਾਂ ਚਰਚਾ ਕਰਾਂਗੇ, ਕਿਉਂਕਿ ਬਹੁਤ ਸਾਰੇ ਆਪਣੇ ਭੈਣ ਭਰਾਵਾਂ ਦੇ ਮੈਸੇਜ ਆ ਰਹੇ ਸੀਗੇ ਵੀ ਅਸੀਂ ਕਿਸ ਤਰ੍ਹਾਂ ਮਿਹਨਤ ਕਰੀਏ। ਤੇ ਮੈਂ ਤੁਹਾਨੂੰ ਦੱਸੂਗਾ ਵੀ ਪਿਛਲੀ ਵਾਰੀ ਕੱਟ ਆਫ ਕਿੰਨੀ ਗਈ ਸੀਗੀ ਤੇ ਪਿਛਲੀ ਵਾਰੀ ਪੋਸਟਾਂ ਕਿੰਨੀਆਂ ਸੀਗੀਆਂ ਤੇ ਇਸ ਵਾਰੀ ਆਪਾਂ ਨੂੰ ਕਿੰਨੀ ਕੁ ਮਿਹਨਤ ਕਰਨੀ ਪੈਣੀ ਆ ਜੇ ਆਪਾਂ ਸੌ ਪਰਸੈਂਟ ਆਪਣੇ ਸਰੀਰ ਦੇ ਉੱਪਰ ਵਰਦੀ ਪਾਉਣੀ ਹੈ ਜੇਲ੍ਹ ਵਾਰਡਰ ਦੀ ਜਾਂ ਫਿਰ ਮੈਟਰਨ ਦੀ, ਠੀਕ ਹੈ। ਤਾਂ ਇਹਦੇ ਬਾਰੇ ਆਪਾਂ ਚਰਚਾ ਕਰਾਂਗੇ। ਵੀਡੀਓ ਚੰਗੀ ਲੱਗੂਗੀ ਤਾਂ ਲਾਈਕ ਸ਼ੇਅਰ ਕਰ ਦਿਓ ਵੱਧ ਤੋਂ ਵੱਧ ਭੈਣ ਭਰਾਵਾਂ ਨਾਲ। ਤਾਂ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਮੈਂ ਇਹ ਜਿਹੜੀ ਪੋਸਟ ਆਉਣੀ ਸੀਗੀ, ਮੈਂ ਉਸੇ ਦਿਨ ਤੁਹਾਨੂੰ ਕਹਿਤਾ ਸੀ ਵੀ ਆਪਣੀ ਮਿਹਨਤ ਕਰਨੀ ਸਟਾਰਟ ਕਰ ਦਿਓ, ਇਹ ਪੋਸਟ ਇੱਕ ਸੌ ਇੱਕ ਪਰਸੈਂਟ ਆਊਗੀ। ਤੇ ਉਸ ਦਿਨ ਮੈਂ ਆਹ ਵੀਡੀਓ ਪਾਈ ਸੀਗੀ ਕਿ ਪਲੱਸ ਟੂ ਕਰ ਚੁੱਕੇ ਵਿਦਿਆਰਥੀਆਂ ਦੇ ਲਈ ਸੁਨਹਿਰੀ ਮੌਕਾ, ਤੇ ਬਿਲਕੁਲ ਸੁਨਹਿਰੀ ਮੌਕਾ ਹੈ। ਤੇ ਨਾਲ ਦੀ ਨਾਲ ਮੈਂ ਇੱਥੇ ਇੱਕ ਬੇਨਤੀ ਉਹਨਾਂ ਵਿਦਿਆਰਥੀਆਂ ਨੂੰ ਕਰ ਦਵਾਂ ਜਿਹੜੇ ਕਿ ਸਰਕਾਰੀ ਨੌਕਰੀ ਦੀ ਤਿਆਰੀ ਕਰ ਰਹੇ ਆ, ਪਰ ਉਹ ਪਲੱਸ ਟੂ ਨਹੀਂ, ਪਲੱਸ ਟੂ ਤੋਂ ਉੱਪਰ ਮੰਨ ਲਓ ਉਹਨਾਂ ਨੇ ਕਿਸੇ ਨੇ ਗ੍ਰੈਜੂਏਸ਼ਨ ਕੀਤੀ ਹੋਈ ਹੈ, ਕਿਸੇ ਨੇ ਪੋਸਟ ਗ੍ਰੈਜੂਏਸ਼ਨ ਕੀਤੀ ਹੋਈ ਹੈ, ਤਾਂ ਜੇ ਹੋ ਸਕੇ ਜੇ ਤੁਸੀਂ ਕਿਸੇ ਅਦਰ ਪੋਸਟ ਵਾਸਤੇ ਤਿਆਰੀ ਕਰ ਰਹੇ ਹੋ ਤਾਂ ਆਹ ਪੋਸਟ ਨਾ ਭਰਿਓ। ਉਹਦਾ ਕਾਰਨ ਕੀ ਹੈ? ਕਿਉਂਕਿ ਬਹੁਤੇ ਵਿਦਿਆਰਥੀ ਹੁੰਦੇ ਜਿਹੜੇ ਪਲੱਸ ਟੂ ਤੋਂ ਅੱਗੇ ਨਹੀਂ ਪੜ੍ਹ ਸਕਦੇ ਘਰ ਦੇ ਹਾਲਾਤਾਂ ਕਰਕੇ, ਤਾਂ ਇੱਕ ਮੌਕਾ ਉਹਨਾਂ ਨੂੰ ਦੇਣਾ ਚਾਹੀਦਾ ਹੈ। ਹੁਣ ਇੱਥੇ ਨਾਲ ਦੀ ਨਾਲ ਮੈਨੂੰ ਉਹ ਬੱਚੇ ਇਹ ਵੀ ਕਮੈਂਟ ਕਰਨਗੇ ਵੀ ਸਰ ਸਾਡਾ ਵੀ ਤਾਂ ਹੱਕ ਬਣਦਾ। ਡੈਫੀਨੇਟਲੀ ਤੁਸੀਂ ਇਹ ਪੋਸਟ ਭਰ ਸਕਦੇ ਹੋ, ਕਿਉਂਕਿ ਅੱਜ ਦੇ ਟਾਈਮ ਤੇ ਸਰਕਾਰੀ ਨੌਕਰੀ ਲੈਣਾ ਬਹੁਤ ਔਖਾ ਹੋ ਚੁੱਕਿਆ, ਕਿਉਂਕਿ ਬਹੁਤ ਘੱਟ ਪੋਸਟਾਂ ਨਿਕਲ ਰਹੀਆਂ ਨੇ। ਪਰ ਮੈਂ ਤੁਹਾਨੂੰ ਦੱਸ ਦਵਾਂ ਜਿਹੜੀ ਇਹ ਪੋਸਟ ਹੈਗੀ ਹੈ, ਫਿਰ ਬਾਅਦ ਵਿੱਚ ਕੀ ਕਰਦੇ ਨਾ, ਜਿਹੜੇ ਬੱਚੇ ਚੰਗੇ ਪੜ੍ਹੇ ਲਿਖੇ ਹੁੰਦੇ ਆ, ਫਿਰ ਉਹ ਜਦੋਂ ਇਸ ਪੋਸਟ ਦੇ ਉੱਪਰ ਜਾਂਦੇ ਆ ਤਾਂ ਇਹ ਕਹਿ ਕੇ ਛੱਡ ਦਿੰਦੇ ਆ ਵੀ ਇਹ ਸਾਡੇ ਜਿੰਨੀ ਅਸੀਂ ਪੜ੍ਹੇ ਲਿਖੇ ਆ ਉਨੀ ਉਸ ਲਾਇਕ ਦੀ ਪੋਸਟ ਨਹੀਂ ਹੈਗੀਗੀ। ਤਾਂ ਉਹ ਕੀ ਕਰਦੇ ਨੇ, ਕਿਸੇ ਨਾ ਕਿਸੇ ਵਿਦਿਆਰਥੀ ਦੇ ਦਾ ਰੋਜ਼ਗਾਰ ਕੀ ਕਰ ਦਿੰਦੇ ਆ, ਮਾਰ ਦਿੰਦੇ ਆ। ਕਿਉਂਕਿ ਦੇਖੋ ਜੇਲ੍ਹਾਂ ਦੇ ਵਿੱਚ ਕੋਈ ਸਾਧੂ ਸੰਤ ਤਾਂ ਆਉਣੇ ਨਹੀਂਗੇ, ਜੇਲ੍ਹਾਂ ਚ ਆਉਣਾ ਚੰਡਿਆ ਹੋਇਆ ਬੰਦਾ, ਜਿਹੜਾ ਜਿਵੇਂ ਕਹਿੰਦੇ ਨਾ ਸਿਆਣੇ ਕਹਿ ਦਿੰਦੇ ਆ ਵੀ ਮੱਛੀ ਪੱਤਣ ਚੱਟ ਕੇ ਮੁੜਦੀ ਹੈ, ਤਾਂ ਉਹ ਜਿਹੇ ਬੰਦੇ ਤੁਹਾਨੂੰ ਮਿਲਣੇ ਆ। ਮਤਲਬ ਪੰਜੇ ਉਂਗਲਾਂ ਬਰਾਬਰ ਨਹੀਂ ਹੁੰਦੀਆਂ। ਜ਼ਿਆਦਾਤਰ ਬੰਦੇ ਜਿਹੜੇ ਨੱਬੇ ਨੱਬੇ ਪਰਸੈਂਟ ਬੰਦੇ ਤੁਹਾਨੂੰ ਕਿਹੜੇ ਮਿਲਣੇ ਨੇ, ਜਿਹੜੇ ਗੁੰਡੇ ਬਦਮਾਸ਼। ਤੇ ਜੇਲ੍ਹਾਂ ਦੇ ਵਿੱਚ ਜਿਹੜਾ ਕੰਮ ਹੈਗਾ, ਤੁਹਾਡੀ ਤੁਹਾਡੀ ਡਿਊਟੀ ਹੈਗੀ ਆ ਬਹੁਤ ਸਖਤ ਹੈ, ਅੱਠ ਨੌ ਘੰਟੇ ਡਿਊਟੀ ਹੈ। ਤਾਂ ਹਾਂ, ਇਸ ਕਰਕੇ ਜਿਹੜੇ ਜ਼ਿਆਦਾ ਪੜ੍ਹੇ ਲਿਖੇ ਹੁੰਦੇ ਆ ਫਿਰ ਉਹ ਕਈ ਥੋੜੀ ਜਿਹੀ ਜੌਬ ਕਰਕੇ ਫੀਲ ਕਰਨਾ ਸ਼ੁਰੂ ਕਰ ਦਿੰਦੇ ਆ ਵੀ ਇਹ ਸਾਡੇ ਲਾਇਕ ਨਹੀਂ ਹੈਗੀ ਪੋਸਟ, ਅਸੀਂ ਨਾ ਪੋਸਟ ਛੱਡ ਕੇ ਕੋਈ ਹੋਰ ਤਿਆਰੀ ਕਰਦੇ ਆ। ਤਾਂ ਇਸ ਤੋਂ ਚੰਗਾ ਵੀ ਆਪਾਂ ਪਹਿਲਾਂ ਹੀ ਕਿਸੇ ਹੋਰ ਪੋਸਟ ਦੀ ਤਿਆਰੀ ਕਰ ਲਈਏ ਤੇ ਇਹ ਸੀਟ ਨਾ ਖਰਾਬ ਕਰਕੇ ਆਪਣੇ ਜਿਹੜੇ ਛੋਟੇ ਭੈਣ ਭਰਾ ਜਿਹੜੇ ਮਜਬੂਰੀ ਬਸ ਅੱਗੇ ਪੜ੍ਹ ਨਹੀਂ ਸਕਦੇ, ਤਾਂ ਉਹਨਾਂ ਵਾਸਤੇ ਇਹ ਸੀਟ ਖਾਲੀ ਕਰ ਦਈਏ, ਠੀਕ ਹੈ ਜੀ। ਚਲੋ ਹੁਣ ਆਪਾਂ ਗੱਲ ਕਰਦੇ ਹਾਂ ਜੀ, ਇਹ ਮੈਂ ਤੁਹਾਨੂੰ ਦੱਸਿਆ ਸੀਗਾ ਵੀ ਇਹ ਪੋਸਟਾਂ ਤੁਹਾਡੀਆਂ ਆਉਣਗੀਆਂ ਤੇ ਇਹ ਪੋਸਟਾਂ ਤੁਹਾਡੀਆਂ ਆ ਵੀ ਚੁੱਕੀਆਂ ਨੇ ਆਫੀਸ਼ੀਅਲੀ। ਇਹ ਅੱਠ ਨੰਬਰ ਅੱਠ ਆਫ ਦੋ ਹਜ਼ਾਰ ਚੌਵੀ ਨੰਬਰ ਤੁਹਾਡਾ ਕੀ ਹੈ ਜੀ, ਇਸ਼ਤਿਹਾਰ ਨੰਬਰ ਹੈ, ਇਹਨੂੰ ਵੀ ਯਾਦ ਰੱਖਣਾ ਤੁਸੀਂ। ਤੇ ਇੱਕ ਸੌ ਉਨਾਸੀ ਯਾਨੀ ਕਿ ਇੱਕ ਸੌ ਚੁਹੱਤਰ ਜਿਹੜੀਆਂ ਹੈਗੀਆਂ ਨੇ ਵਾਰਡਰ ਦੀਆਂ ਨੇ ਮੁੰਡਿਆਂ ਦੀਆਂ, ਤੇ ਚਾਰ ਹੈਗੀਆਂ ਨੇ ਕੁੜੀਆਂ ਦੀਆਂ ਪੋਸਟਾਂ, ਠੀਕ ਹੈ। ਭਰਨ ਦੀ ਤਰੀਕ ਵਗੈਰਾ ਤੁਹਾਨੂੰ ਮੈਂ ਦੱਸ ਦਿੰਦਾ। ਦੇਖੋ ਤੇਈ ਅੱਠ ਜਿਹੜੀ ਹੈਗੀ ਆ ਫੀਸ ਭਰਨ ਦੀ ਆਖਰੀ ਮਿਤੀ ਹੈ ਤੇ ਆਨਲਾਈਨ ਅਪਲਾਈ ਕਰਨ ਦੀ ਮਿਤੀ ਹੈਗੀ ਆ ਵੀਹ ਅੱਠ, ਠੀਕ ਹੈ। ਫਾਰਮ ਕਿਵੇਂ ਭਰਨਾ ਤਾਂ ਮੈਂ ਬੇਨਤੀ ਕਰਦਾ ਫਾਰਮ ਬਿਲਕੁਲ ਸਹੀ ਭਰਿਓ। ਸਾਈਬਰ ਕੈਫੇ ਤੇ ਵੀ ਭਰਨ ਜਾ ਰਹੇ ਆ ਤਾਂ ਕਈ ਜਗ੍ਹਾ ਤੇ ਸਾਈਬਰ ਕੈਫੇ ਦੇ ਵਿੱਚ ਦੋ ਸਕਰੀਨਾਂ ਹੁੰਦੀਆਂ, ਇੱਕ ਸਕਰੀਨ ਤੁਹਾਡੇ ਵੱਲ ਹੁੰਦੀ ਹੈ ਜਾਂ ਫਿਰ ਤੁਸੀਂ ਨਾਲ ਬਹਿ ਕੇ ਫਾਰਮ ਭਰਾ ਕੇ ਆਉਣਾ, ਕਿਉਂਕਿ ਸਾਈਬਰ ਕੈਫੇ ਦੇ ਵਿੱਚ ਕੀ ਹੁੰਦਾ ਵੀ ਉਹਨਾਂ ਕੋਲ ਕੰਮ ਜ਼ਿਆਦਾ ਹੁੰਦਾ। ਕਈ ਵਾਰੀ ਕੀ ਕਰਦੇ ਆ, ਉਹ ਮੇਲ ਦੀ ਜਗ੍ਹਾ ਤੇ ਫੀਮੇਲ ਕਰ ਦਿੰਦੇ ਆ, ਜੈਂਡਰ ਚੇਂਜ ਕਰ ਦਿੰਦੇ ਆ, ਤੁਹਾਡੀ ਫੋਟੋ ਜਗ੍ਹਾ ਤੇ ਕਿਸੇ ਹੋਰ ਦੀ ਫੋਟੋ ਲਾ ਦੇਣਗੇ ਜਾਂ ਤੁਹਾਡੀ ਫੋਟੋ ਜਗ੍ਹਾ ਤੇ ਤੁਹਾਡੇ ਸਾਈਨ ਸਿਗਨੇਚਰ ਅਪਲੋਡ ਕਰ ਦੇਣਗੇ। ਤਾਂ ਬਹੁਤ ਚੀਜ਼ਾਂ ਹੁੰਦੀਆਂ ਨੇ ਜਿਹਦੇ ਵਿੱਚ ਗਲਤੀ ਹੋ ਜਾਂਦੀ ਹੈ, ਬਾਅਦ ਦੇ ਵਿੱਚ ਆਪਾਂ ਕੁਝ ਨਹੀਂ ਕਰ ਸਕਦੇਗੇ, ਠੀਕ ਹੈ ਜੀ। ਤੁਹਾਡੇ ਨਾਲ ਮੈਂ ਅਜਿਹੇ ਜਿਹੇ ਕੇਸ ਡਿਸਕਸ ਕਰੂੰਗਾ ਕਿ ਬੱਚੇ ਕੀ ਨੇ, ਬੱਚਿਆਂ ਨੇ ਪੇਪਰ ਕਲੀਅਰ ਕੀਤੇ ਹੋਏ ਆ ਪਰ ਉਹਨਾਂ ਨੇ ਕੈਟਾਗਰੀ ਗਲਤ ਭਰਨ ਕਰਕੇ ਉਹਨਾਂ ਨੂੰ ਜੁਆਇਨਿੰਗ ਨਹੀਂ ਮਿਲੀ। ਚਲੋ ਇਹ ਮੈਂ ਡਰਾ ਨਹੀਂ ਰਿਹਾ ਤੁਹਾਨੂੰ, ਸਿਰਫ ਸਤਰਕ ਕਰ ਰਿਹਾ ਵੀ ਇਹ ਕੰਮ ਤੁਸੀਂ ਨਹੀਂ ਕਰਨਾ। ਤੇ ਮੈਂ ਉਮੀਦ ਕਰਦਾ ਤੁਸੀਂ ਇਹ ਆਪਣਾ ਫਾਰਮ ਭਰ ਲਿਆ ਹੋਊਗਾ। ਲਾਸਟ ਤਰੀਕ ਦੀ ਵੇਟ ਨਾ ਕਰਿਓ, ਆਪਣਾ ਫਾਰਮ ਭਰ ਕੇ ਫ੍ਰੀ ਹੋ ਜਾਓ ਤੇ ਫ੍ਰੀ ਹੋ ਕੇ ਆਪਣਾ ਨਾਲ ਦੀ ਨਾਲ ਸ਼ੁਰੂ ਕਰ ਦਿਓ ਫਿਜ਼ੀਕਲ ਵਰਕ ਤੇ ਪੜ੍ਹਾਈ ਦਾ ਕੰਮ। ਤੇ ਅੱਜ ਆਪਾਂ ਦੋਨੇ ਬਾਰੇ ਚਰਚਾ ਕਰਾਂਗੇ, ਫਿਜ਼ੀਕਲ ਵਰਕ ਵੀ ਕਿਵੇਂ ਕਰਨਾ ਤੇ ਪੜ੍ਹਾਈ ਵੀ ਕਿਵੇਂ ਕਰਨੀ ਆ। ਤਾਂ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਇੱਕ ਟੈਂਟੇਟਿਵ ਸਿਲੇਬਸ ਦੀ ਗੱਲ ਕਰਦੇ ਹਾਂ। ਇਹ ਸਿਲੇਬਸ ਦੋ ਹਜ਼ਾਰ ਇੱਕੀ ਦੇ ਵਿੱਚ ਆਇਆ ਸੀਗਾ ਤੇ ਇਸ ਵਾਰੀ ਉਮੀਦ ਕਰਦਾ ਵੀ ਸਿਲੇਬਸ ਜਿਹੜਾ ਬੀ ਪਾਰਟ ਬੀ ਹੈ, ਪੇਪਰ ਦੋ ਹੋਣਗੇ। ਏ ਕਿਹੜਾ ਪੇਪਰ ਹੋਊਗਾ ਪੰਜਾਹ ਨੰਬਰ ਦਾ, ਜਿਹ 'ਚੋਂ ਪੱਚੀ ਨੰਬਰ ਲੈਣੇ ਹੋਣਗੇ ਆਪਾਂ ਪੰਜਾਬੀ ਪੇਪਰ ਕੁਆਲੀਫਾਈ। ਇਹ ਸਾਰਿਆਂ ਦਾ ਹੀ ਹੋਊਗਾ, ਚਾਹੇ ਬੰਦੇ ਨੇ ਦਸਵੀਂ ਕੀਤੀ ਹੈ ਪੰਜਾਬ ਦੇ ਵਿੱਚ, ਦਸਵੀਂ 'ਚ ਪੰਜਾਬੀ ਪੜ੍ਹੀ ਹੈ ਚਾਹੇ ਨਹੀਂ ਪੜ੍ਹੀ, ਸਾਰਿਆਂ ਦਾ ਹੀ ਹੋਣਾ, ਠੀਕ ਹੈ ਜੀ। ਤਾਂ ਇਹ ਪੇਪਰ ਦੇ ਵਿੱਚੋਂ ਪੱਚੀ ਨੰਬਰ ਲੈਣੇ ਆਪਾਂ। ਪਾਰਟ ਬੀ ਦੇ ਵਿੱਚ ਦੇਖੋ ਕੀ ਕੀ ਆਉਣਾ ਆਪਾਂ ਨੂੰ, ਪੰਦਰਾਂ ਨੰਬਰ ਦਾ ਮੈਥ ਆਉਣਾ, ਠੀਕ ਹੈ ਜੀ, ਪੱਚੀ ਨੰਬਰ ਦਾ ਕੰਪਿਊਟਰ ਆਉਣਾ ਹੈ, ਪੰਦਰਾਂ ਨੰਬਰ ਦੀ ਰੀਜ਼ਨਿੰਗ ਆਉਣੀ ਹੈ ਤੇ ਇਹਦੇ ਵਿੱਚੋਂ ਪੰਦਰਾਂ ਨੰਬਰ ਦੀ ਅੰਗਰੇਜ਼ੀ ਤੇ ਪੰਦਰਾਂ ਨੰਬਰ ਦੀ ਪੰਜਾਬੀ ਆਉਣੀ ਹੈ ਤੇ ਵੀਹ ਨੰਬਰ ਦੀ ਆਉਣੀ ਹੈ ਜੀ ਆਪਾਂ ਨੂੰ ਜਨਰਲ ਨੌਲੇਜ, ਜਿਹਦੇ ਵਿੱਚ ਹੋ ਸਕਦਾ ਵੀ ਦਸ ਕੁ ਕੁਐਸਚਨ ਪੰਜਾਬ ਜੀਕੇ ਦੇ ਹੋਣਗੇ, ਦਸ ਕੀ ਹੋਣਗੇ ਇੰਡੀਅਨ ਜੀਕੇ ਦੇ, ਤੇ ਪੰਦਰਾਂ ਨੰਬਰ ਦੀ ਕੀ ਆਉਣੀ ਆ ਆਪਾਂ ਨੂੰ ਸੰਵਿਧਾਨ ਆਉਣਾ ਹੈ ਜਾਂ ਆਪਾਂ ਜਿਹਨੂੰ ਪੋਲਿਟੀ ਕਹਿ ਦਿੰਦੇ ਆ ਜਾਂ ਕਨਸਟੀਟਿਊਸ਼ਨ ਕਹਿ ਦਿੰਦੇ ਆ। ਤਾਂ ਇਹ ਤੁਹਾਡਾ ਲਗਭਗ ਸਿਲੇਬਸ ਬਣਦਾ ਹੈ ਤੇ ਬਹੁਤ ਬਹੁਤ ਘੱਟ ਚਾਂਸ ਨੇ ਵੀ ਇਹਦੇ ਵਿੱਚ ਕੋਈ ਚੇਂਜਸ ਹੋਊਗੀਆਂ, ਠੀਕ ਹੈ ਜੀ। ਤਾਂ ਇਸ ਕਰਕੇ ਆਪਾਂ ਫਿਲਹਾਲ ਦੀ ਘੜੀ ਜਿੰਨੀ ਦੇਰ ਸਿਲੇਬਸ ਨਹੀਂ ਆਉਂਦਾ, ਇਹ ਨਹੀਂ ਕਿ ਆਪਾਂ ਵੇਟ ਕਰੀ ਜਾਣੀ ਸਿਲੇਬਸ ਆਊਗਾ ਤਾਂ ਤਾਂ ਹੀ ਕਿਤਾਬਾਂ ਚੱਕਾਂਗੇ, ਕਿਉਂਕਿ ਕੰਪੀਟੀਸ਼ਨ ਬੜਾ ਟਫ ਹੈ। ਪਿਛਲੀ ਵਾਰੀ ਇੱਕ ਇੱਕ ਅੱਧੇ ਦੇ ਨੰਬਰ ਤੋਂ ਬੱਚੇ ਰਹਿ ਗਏ ਸੀਗੇ ਤੇ ਤੁਸੀਂ ਇਹ ਗਲਤੀ ਨਹੀਂ ਕਰਨੀਗੀ, ਅੱਜ ਤੋਂ ਹੀ ਪੜ੍ਹਨਾ ਸਟਾਰਟ ਕਰਨਾ ਤੇ ਅੱਜ ਤੋਂ ਹੀ ਗਰਾਊਂਡ ਜਾਣਾ ਸਟਾਰਟ ਕਰਨਾ। ਹੁਣ ਮੈਂ ਤੁਹਾਨੂੰ ਦੱਸਦਾ ਸਭ ਤੋਂ ਜਿਹੜਾ ਬੱਚੇ ਗਲਤੀ ਕਰਦੇ ਆ ਇੱਥੇ, ਸਭ ਤੋਂ ਵੱਡੀ ਗਲਤੀ ਕੀ ਕਰਦੇ ਆ, ਉਹ ਅਜਿਹੇ ਸਬਜੈਕਟ ਪਹਿਲਾਂ ਕਰਨਾ ਸ਼ੁਰੂ ਕਰ ਦਿੰਦੇ ਆ ਜਿਨ੍ਹਾਂ ਦਾ ਕੋਈ ਬਾਉਂਡਰੀ ਨਹੀਂ ਹੈਗੀ, ਜਿਨ੍ਹਾਂ ਦਾ ਸਿਲੇਬਸ ਨਹੀਂ ਖਤਮ ਹੋ ਸਕਦਾ। ਜਿਹੜੇ ਆਪਣੇ ਘਰ ਦੇ ਸਬਜੈਕਟ ਹੈ, ਜਿਹੜੇ ਘਰ ਦੇ ਸਬਜੈਕਟ ਕਿਹੜੇ ਹੁੰਦੇ ਆ, ਆਪਾਂ ਪੰਜਾਬ ਦੇ ਜੰਮਪਲ ਆ, ਆਪਾਂ ਸਭ ਤੋਂ ਪਹਿਲਾਂ ਕੀ ਕਰ ਸਕਦੇ ਆ, ਆਪਾਂ ਸਭ ਤੋਂ ਪਹਿਲਾਂ ਜਿਹੜੀ ਪੰਦਰਾਂ ਨੰਬਰ ਦੀ ਪੰਜਾਬੀ ਆ, ਉਹਨੂੰ ਕਵਰ ਕਰ ਸਕਦੇ ਹਾਂ। ਪੰਦਰਾਂ ਨੰਬਰ ਦੀ ਜਿਹੜੀ ਪੰਜਾਬੀ ਹੈਗੀ ਆ, ਕਿਉਂਕਿ ਆਪਾਂ ਪੰਜਾਬੀ ਛੇਵੀਂ, ਸੱਤਵੀਂ, ਅੱਠਵੀਂ, ਨੌਵੀਂ, ਦਸਵੀਂ, ਈਵਨ ਕਿ ਗਿਆਰ੍ਹਵੀਂ, ਬਾਰ੍ਹਵੀਂ ਚ ਵੀ ਪੜ੍ਹਦੇ ਹਾਂ, ਠੀਕ ਹੈ। ਜੇ ਆਪਾਂ ਇੰਟਰ ਆਰਟਸ ਵਿੱਚ ਪੜ੍ਹੇ ਹੋਏ ਆ, ਤਾਂ ਕਹਿਣ ਦਾ ਭਾਵ ਕੀ ਹੈਗਾ, ਪਹਿਲਾਂ ਤਾਂ ਪੰਜਾਬੀ ਚੱਕ ਲਓ ਪੰਦਰਾਂ ਨੰਬਰ ਦੀ। ਦੂਜਾ ਚੱਕ ਲਓ ਜੀ ਤੁਸੀਂ ਪੱਚੀ ਨੰਬਰ ਦਾ ਕੰਪਿਊਟਰ, ਕਿਉਂਕਿ ਕੰਪਿਊਟਰ ਦੇਖੋ ਜਿੰਨਾ ਸਰਲ ਭਾਸ਼ਾ ਦੇ ਵਿੱਚ ਆਪਾਂ ਕਰਵਾਇਆ ਹੋਇਆ ਤੇ ਫ੍ਰੀ ਵੀ ਪੜ੍ਹ ਲਓਗੇ ਚੈਨਲ ਤੋਂ, ਤਾਂ ਤੁਹਾਡੇ ਘੱਟੋ ਘੱਟ ਇਹ ਚ ਬਾਈ ਤੇਈ ਨੰਬਰ ਆ ਜਾਣਗੇ, ਠੀਕ ਹੈ ਜੀ। ਪੰਦਰਾਂ ਨੰਬਰ ਦੀ ਕੀ ਹੋ ਗਈ ਤੁਹਾਡੀ? ਪੰਜਾਬੀ ਹੋ ਗਈ ਹੈ, ਠੀਕ ਹੈ ਜੀ। ਪੱਚੀ ਨੰਬਰ ਦਾ ਕੀ ਹੋ ਗਿਆ ਜੀ ਤੁਹਾਡਾ? ਕੰਪਿਊਟਰ, ਠੀਕ ਹੈ। ਇਸ ਤੋਂ ਬਾਅਦ ਦਸ ਨੰਬਰ ਦੀ ਕੀ ਹੋ ਗਈ ਜੀ ਤੁਹਾਡੀ? ਪੰਜਾਬ G K, ਘੱਟੋ ਘੱਟ, ਠੀਕ ਹੈ ਜੀ, ਦਸ ਨੰਬਰ, ਇਸ ਤੋਂ ਘੱਟ ਵੀ ਸਕਦੀ ਹੈ, ਵੱਧ ਵੀ ਸਕਦੀ ਹੈ, ਠੀਕ ਹੈ ਜੀ। ਪੰਜਾਬ G K ਹੋ ਗਈ ਤੇ ਇਸ ਤੋਂ ਬਾਅਦ ਤੁਹਾਡਾ ਸੰਵਿਧਾਨ ਹੋ ਗਿਆ, ਪੋਲਿਟੀ ਹੋ ਗਈ, ਠੀਕ ਹੈ ਜੀ। ਪੰਦਰਾਂ ਨੰਬਰ ਦੀ ਇਹ ਪੋਲਿਟੀ ਹੋ ਗਈ, ਠੀਕ ਹੈ ਜੀ। ਇਹ ਉਹ ਸਬਜੈਕਟ ਨੇ ਜਿਹੜੇ ਤੁਸੀਂ ਪਹਿਲਾਂ ਆਪਣੀਆਂ ਬੇਸਿਕ ਕਲਾਸਾਂ ਦੇ ਵਿੱਚ ਵੀ ਪੜ੍ਹੇ ਹੋਏ ਆ ਤੇ ਤੁਸੀਂ ਹੁਣ ਵੀ ਪੜ੍ਹਨੇ ਆ। ਤਾਂ ਕਹਿਣ ਦਾ ਭਾਵ ਕੀ ਹੈਗਾ ਜੀ, ਤੁਸੀਂ ਲਾ ਕੇ ਚੱਲੋ ਜੀ ਤੀਹ ਦਾ ਚਾਲੀ, ਪੰਜਾਹ, ਸੱਠ, ਪੈਂਹਠ, ਪੈਂਹਠ ਨੰਬਰ ਤਾਂ ਸਿੱਧੇ ਇਹ ਆ ਜਿਹੜੇ ਤੁਸੀਂ ਕਵਰ ਕਰ ਸਕਦੇ ਹੋ। ਤੇ ਪਰ ਇੱਥੇ ਮੈਂ ਹੁਣ ਇਹ ਨਹੀਂ ਸ਼ਬਦ ਯੂਜ਼ ਕਰੂੰਗਾ ਵੀ ਤੁਸੀਂ ਬਾਕੀ ਸਬਜੈਕਟ ਛੱਡ ਜਾਓ, ਹਰ ਇੱਕ ਚੀਜ਼ ਕਰਨੀ ਪਊਗੀ, ਪਰ ਤਰੀਕਾ ਕੀ ਲਿਖਣਾ, ਸਮਾਰਟ ਵਰਕ ਕਰਨਾ ਹੈ। ਹਾਰਡ ਵਰਕ ਸਾਰੇ ਕਰਦੇ ਆ, ਸਮਾਰਟ ਵਰਕ ਕੀ? ਮੰਨ ਲਓ ਜੇ ਮੇਰਾ ਮੈਥ ਕਮਜ਼ੋਰ ਆ ਤੇ ਮੇਰੇ ਕੰਪਿਊਟਰ 'ਚ ਪੂਰੇ ਨੰਬਰ ਆਉਣੇ ਚਾਹੀਦੇ ਆ, ਜੇ ਮੇਰਾ ਕੰਪਿਊਟਰ ਕਮਜ਼ੋਰ ਆ ਤੇ ਮੇਰੇ ਪੰਜਾਬੀ 'ਚ ਆਉਣੇ ਚਾਹੀਦੇ ਆ, ਜੇ ਮੇਰੀ ਪੰਜਾਬੀ ਕਮਜ਼ੋਰ ਆ ਤੇ ਮੇਰੀ ਇੰਗਲਿਸ਼ 'ਚ ਵਧੀਆ ਨੰਬਰ ਆਉਣੇ ਚਾਹੀਦੇ ਆ। ਤਾਂ ਸਾਰਿਆਂ 'ਚੋਂ ਨੰਬਰ ਲੈਣੇ ਆ। ਤੇ ਪੜ੍ਹਨ ਦਾ ਤਰੀਕਾ ਤੁਹਾਨੂੰ ਮੈਂ ਦੱਸ ਦਿੰਦਾ, ਕਦੇ ਵੀ ਸ਼ਾਰਟਕਟ ਨਹੀਂ ਪੜ੍ਹਨਾ, ਠੀਕ ਹੈ ਜੀ। ਹਮੇਸ਼ਾ ਪਹਿਲਾਂ ਥਿਊਰੀ ਕਵਰ ਕਰਨੀ ਆ, ਫਿਰ ਕੁਐਸਚਨ ਕਰਨੇ ਆ। ਕੱਲੇ ਕੁਐਸਚਨ ਕਰ ਲਓਗੇ, ਕਿੰਨੇ ਕੁ ਕਰ ਲਓਗੇ? ਇਨਸਾਨੀ ਦਿਮਾਗ ਆਪਣਾ, ਦਸ ਕਰ ਲਓਗੇ, ਪੰਜਾਹ ਕਰ ਲਓਗੇ, ਪੰਜ ਸੌ ਕਰ ਲਓਗੇ ਇੱਕ ਸਬਜੈਕਟ ਦੇ। ਤਾਂ ਸਬਜੈਕਟ ਕਿੰਨੇ ਨੇ? ਛੇ ਸੱਤ ਸਬਜੈਕਟ ਨੇ। ਤਾਂ ਇਹ ਹੁਣ ਮੈਂ ਕੱਲਾ ਕੱਲਾ ਦੱਸ ਦਿੰਦਾ। ਦੇਖੋ, ਜਿਵੇਂ ਮੈਥ ਹੈਗਾ, ਮੈਥ ਦੇ ਵਿੱਚ ਬੇਸਿਕ ਚੈਪਟਰ ਜਿਵੇਂ ਕੀ ਹੋ ਗਈ, ਰੇਸ਼ੋ ਹੋ ਗਈ, ਪਰਸੈਂਟੇਜ ਹੋ ਗਈ ਤੁਹਾਡੀ, ਠੀਕ ਹੈ ਜੀ। ਇਸ ਤੋਂ ਇਲਾਵਾ ਸਿੰਪਲ ਇੰਟਰਸਟ, ਜਿਹਨੂੰ ਆਪਾਂ ਕੀ ਕਹਿ ਦਿੰਦੇ ਆ, ਸਧਾਰਨ ਵਿਆਜ, ਮਿਸ਼ਰਤ ਵਿਆਜ, ਕੰਪਾਊਂਡ ਇੰਟਰਸਟ, ਇਹ ਜਿਹੜੇ ਚੈਪਟਰ ਹੈਗੇ ਆ, ਇਹ ਆਪਾਂ ਸਾਰੇ ਪੜ੍ਹ ਕੇ ਜਾਣੇ ਆ, ਠੀਕ ਹੈ। ਪਹਿਲਾਂ ਇਹ ਚੈਪਟਰ ਆਪਾਂ ਕੀ ਕਰ ਲੈਣੇ ਆ? ਪੜ੍ਹ ਲੈਣੇ ਆ। ਫਿਰ ਪ੍ਰੈਕਟਿਸ ਕਿੱਥੋਂ ਕਰਨੀ ਆ ਰਾਜੇ? ਪੁਰਾਣੇ ਪੇਪਰਾਂ ਤੋਂ ਪ੍ਰੈਕਟਿਸ ਕਰਨੀ ਆ। ਪੁਰਾਣੇ ਪੇਪਰ ਮੈਂ ਸਾਰੇ ਸ਼ੇਅਰ ਕੀਤੇ ਹੋਏ ਆ ਜਿੰਨੇ ਵੀ ਹੁਣ ਤੱਕ ਹੋਏ ਆ। ਤੁਸੀਂ ਇਹ ਨਹੀਂ ਕਿ ਇਕੱਲਾ ਜੇਲ੍ਹ ਵਾਰਡਨ ਦੇ ਪੁਰਾਣੇ ਪੇਪਰ ਕਰਨੇ ਆ, ਸਾਰੇ ਪੁਰਾਣੇ ਪੇਪਰ ਕਰਨੇ ਆ। ਤਾਂ ਪੁਰਾਣੇ ਪੇਪਰਾਂ ਦਾ ਇੱਕ ਲਿੰਕ ਜਿਹੜਾ ਹੈਗਾ ਮੈਂ ਵੀਡੀਓ ਥੱਲੇ ਵੀ ਦੇ ਦੂੰਗਾ ਤੇ ਟੈਲੀਗ੍ਰਾਮ ਤੇ ਵੀ ਪਾ ਦੂੰਗਾ, ਠੀਕ ਹੈ ਜੀ। ਤਾਂ ਰੋਜ਼ ਤੁਸੀਂ ਇੱਕ ਕਾਪੀ ਲਾ ਲਓ ਵੀ ਮੈਥ ਦਾ ਇੱਕ ਰੋਜ਼ ਪੇਪਰ ਤੁਸੀਂ ਕੀ ਕਰਨਾ, ਸੋਲਵ ਕਰਨਾ, ਰੋਜ਼ ਇੱਕ ਪੇਪਰ ਕਰਨਾ, ਠੀਕ ਹੈ ਜੀ, ਇਕੱਲਾ ਮੈਥ ਦਾ। ਕੰਪਿਊਟਰ ਦਾ ਕੀ ਕਰਨਾ ਜੀ? ਦੇਖੋ, ਮੈਂ ਕੋਰਸ ਬਾਰੇ ਵੀ ਦੱਸ ਦੂੰਗਾ, ਫਿਲਹਾਲ ਮੈਂ ਫ੍ਰੀ ਦੱਸ ਰਿਹਾ। ਆਪਣੀ ਨਾ ਉੱਥੇ ਇੱਕ ਪੈਂਹਠ ਤੋਂ ਲੈ ਕੇ ਸੱਤਰ ਵੀਡੀਓ ਪਈਆਂ ਨੇ ਥਿਊਰੀ ਦੀਆਂ। ਤੁਸੀਂ ਪਹਿਲਾਂ ਤਾਂ ਸਭ ਤੋਂ ਪਹਿਲਾਂ ਕੰਮ ਉਹ ਕਵਰ ਕਰਨੀਆਂ ਨੇ, ਲਿਖਣ ਦੀ ਜ਼ਰੂਰਤ ਨਹੀਂ ਹੈਗੀ। ਬੱਚੇ ਕੀ ਕਰਦੇ, ਕਾਪੀਆਂ ਕਾਲੀਆਂ ਕਰੀਆਂ ਜਾਂਦੇ ਆ। ਇਵੇਂ ਤਾਂ ਦੇਖੋ ਹੁਣ ਬੁੱਕਸ ਵੀ ਹੈਗੀਆਂ ਨੇ ਮਾਰਕੀਟ ਦੇ ਵਿੱਚ, ਪਰ ਕੀ ਹੈ ਜੀ, ਆਪਾਂ ਦਿਮਾਗ ਦੇ ਵਿੱਚ ਕੀ ਕਰਨੀਆਂ ਨੇ, ਗੱਲਾਂ ਸਮਝਣੀਆਂ ਨੇ। ਜਦੋਂ ਆਪਾਂ ਇਹ ਕਰ ਲਈਆਂ, ਆਪਣੀਆਂ ਮੈਰਾਥਨ ਪਈਆਂ ਨੇ, ਕੁਐਸਚਨ ਲਾ ਕੇ ਦੇਖੋ, ਚਾਰ ਚਾਰ ਸੌ ਕੁਐਸਚਨਾਂ ਦੀਆਂ ਮੈਰਾਥਨ ਪਈਆਂ ਵੀ ਤੁਹਾਡੇ ਤੋਂ ਕੁਐਸਚਨ ਸੋਲਵ ਹੁੰਦੇ ਆ। ਜੇ ਤਾਂ ਤੁਸੀਂ ਬਹੁਤ ਵਧੀਆ ਥਿਊਰੀ ਕੀਤੀ ਹੈ, ਚੰਗੀ ਤਰ੍ਹਾਂ ਕੀਤੀ ਹੈ, ਤਾਂ ਤੁਹਾਡੇ ਸਾਰੇ ਕੁਐਸਚਨ ਕੀ ਹੋ ਜਾਣਗੇ, ਡੈਫੀਨੇਟਲੀ ਹੱਲ ਹੋ ਜਾਣਗੇ। ਤੇ ਇੰਨੀ ਕੁ ਗਾਰੰਟੀ ਦੇ ਰਿਹਾ, ਆਪਣੀ ਮਿਹਨਤ ਨੂੰ ਮੁੱਖ ਰੱਖ ਕੇ, ਉਸ ਅਕਾਲ ਪੁਰਖ ਦਾ ਓਟ ਆਸਰਾ ਮੰਨ ਕੇ, ਕਿ ਜੋ ਕਰਵਾਇਆ ਉਹੀ ਆਊਗਾ ਕੰਪਿਊਟਰ ਵਿੱਚ।
ਠੀਕ ਹੈ ਜੀ। ਤਾਂ ਕੰਪਿਊਟਰ ਦਾ ਹੋ ਗਿਆ। ਰੀਜ਼ਨਿੰਗ ਦਾ ਵੀ ਸੇਮ, ਜਿਵੇਂ ਆਪਾਂ ਮੈਥ ਦਾ ਕੀਤਾ ਉਵੇਂ ਰੀਜ਼ਨਿੰਗ ਦਾ ਕੀ ਕਰਨਾ, ਆਪਾਂ ਪੁਰਾਣੇ ਪੇਪਰ ਸੋਲਵ ਕਰਨੇ ਆ। ਇਸ ਤੋਂ ਬਾਅਦ ਮੈਂ ਜੇ ਗੱਲ ਕਰਾਂ ਇੰਗਲਿਸ਼ ਪੰਜਾਬੀ ਦੀ, ਇੰਗਲਿਸ਼ ਵਾਸਤੇ ਰਾਜੇ ਸੋਨੀਆ ਅਰੋੜਾ ਮੈਡਮ ਜਿਹੜੇ ਕਰਵਾ ਰਹੇ, ਆਪਣੇ ਚੈਨਲ ਤੇ ਵੀ ਕਰਵਾ ਰਹੇ ਆ ਤੇ ਆਪਣੇ ਚੈਨਲ ਤੇ ਵੀ ਕਰਵਾ ਰਹੇ ਆ। ਤਾਂ ਇੰਗਲਿਸ਼ ਦੇ ਵਿੱਚ ਕੀ ਹੁੰਦਾ, ਜਿਵੇਂ ਆਪਾਂ ਪ੍ਰੈਪੋਜੀਸ਼ਨਸ ਕਰ ਸਕਦੇ ਆ, ਠੀਕ ਹੈ ਜੀ, ਟੈਂਸ ਕਰ ਸਕਦੇ ਆ, ਠੀਕ ਹੈ ਜੀ। ਇਸ ਤੋਂ ਇਲਾਵਾ ਆਪਾਂ ਸਿਨੋਨਿਮ ਐਂਟੋਨਿਮ ਕਰ ਸਕਦੇ ਆ। ਤਾਂ ਇਹ ਸਾਰੀ ਚੀਜ਼ਾਂ ਆਪਾਂ ਕਰਨੀਆਂ ਨੇ। ਤੇ ਪੰਜਾਬੀ ਵਾਸਤੇ ਵੀ ਆਪਣੇ ਚੈਨਲ ਤੇ ਸਾਰੀ ਪਲੇਲਿਸਟ ਪਈ ਹੈ, ਇਸ ਤੋਂ ਇਲਾਵਾ ਕੋਰਸ ਵੀ ਪਿਆ ਤੇ ਉਹਦੀਆਂ ਮੈਰਾਥਨ ਵੀ ਪਈਆਂ ਨੇ ਪੰਜਾਬੀ ਦੀਆਂ, ਸੇਮ ਪੰਜਾਬ ਜੀਕੇ ਦੀਆਂ ਵੀ ਪਈਆਂ ਨੇ। ਤੇ ਜਿਹੜੀ ਹੁਣ ਇੰਡੀਅਨ ਜੀਕੇ ਹੈ, ਜਾਂ ਤਾਂ ਕੋਈ ਚੈਨਲ ਫੋਲੋ ਕਰ ਸਕਦੇ ਹੋ, ਨਹੀਂ ਫਿਰ ਤੁਸੀਂ ਇੱਕ ਕਿਤਾਬ ਆਉਂਦੀ ਹੈ ਤਰੁਣ ਗੋਇਲ ਸਰ ਦੀ, ਠੀਕ ਹੈ ਜੀ, ਤਰੁਣ ਗੋਇਲ ਸਰ ਨੇ, ਉਹਨਾਂ ਦੀ ਕਿਤਾਬ ਬਹੁਤ ਵਧੀਆ ਹੈ, ਤੁਸੀਂ ਉਹ ਵੀ ਕਿਤਾਬ ਲੈ ਸਕਦੇ ਹੋ ਇੰਡੀਅਨ ਜੀਕੇ ਵਾਸਤੇ, ਪਰ ਅੰਗਰੇਜ਼ੀ ਦੇ ਵਿੱਚ ਮਿਲੂਗੀ ਜਾਂ ਹਿੰਦੀ 'ਚ ਮਿਲੂਗੀ, ਪੰਜਾਬੀ 'ਚ ਨਹੀਂ ਮਿਲੂਗੀ, ਠੀਕ ਹੈ। ਤੇ ਜਿਹੜੀ ਪੋਲਿਟੀ ਹੈਗੀ ਹੈ ਰਾਜੇ, ਪੋਲਿਟੀ ਦੇ ਵਿੱਚ ਕੁਐਸਚਨ ਬੜੇ ਟੇਢੇ ਆਏ ਸੀ ਪਿਛਲੀ ਵਾਰੀ, ਤੇ ਪੋਲਿਟੀ ਪੰਜਾਬੀ ਦੇ ਵਿੱਚ ਬਿਲਕੁਲ ਆਪਾਂ ਕਰਵਾਈ ਹੋਈ ਹੈ, ਚੈਨਲ ਤੇ ਭਾਈ ਨਹੀਂ ਕਰਵਾਈ, ਇਹ ਪੇਡ ਦੇ ਵਿੱਚ ਹੀ ਕਰਵਾਈ ਹੈ। ਪੇਡ ਦੇ ਵਿੱਚ ਕੋਈ ਮਹਿੰਗੀ ਨਹੀਂ ਹੈਗੀ, ਜੇ ਇਕੱਲੀ ਪੋਲਿਟੀ ਕਰਨੀ ਹੈ ਤਾਂ ਪੰਜ ਸੌ ਰੁਪਏ ਦਾ ਬੈਚ ਹੈ, ਪਲੱਸ ਇਹਦੇ ਵਿੱਚ ਕਰੰਟ ਅਫੇਅਰ ਵੀ ਮਿਲ ਜਾਣਗੇ ਤੁਹਾਨੂੰ ਸਾਰੇ, ਠੀਕ ਹੈ ਜੀ। ਤਾਂ ਇਸ ਢੰਗ ਨਾਲ ਤੁਸੀਂ ਪਹਿਲਾਂ ਤਿਆਰੀ ਕਰਨੀ ਹੈ, ਆਪਣੀ ਤਿਆਰੀ ਅੱਜ ਤੋਂ ਹੀ ਸ਼ੁਰੂ ਕਰ ਦੇਣੀ ਹੈ, ਠੀਕ ਹੈ। ਕੰਪਿਊਟਰ, ਪੰਜਾਬੀ, ਪੰਜਾਬ ਜੀਕੇ ਆਪਣੇ ਚੈਨਲ ਤੋਂ ਵੀ ਤੁਹਾਡਾ ਫ੍ਰੀ ਹੋ ਸਕਦਾ ਹੈ, ਠੀਕ ਹੈ ਜੀ। ਇਸ ਤੋਂ ਇਲਾਵਾ ਪੋਲਿਟੀ ਵੀ ਤੁਹਾਡੀ ਮੇਰੇ ਕੋਲ ਹੋ ਸਕਦੀ ਹੈ, ਕਰੰਟ ਅਫੇਅਰ ਵੀ ਮੇਰੇ ਕੋਲ ਹੋ ਸਕਦੇ ਹੈ, ਠੀਕ ਹੈ। ਰਹਿ ਕੀ ਗਿਆ? ਮੈਥ, ਰੀਜ਼ਨਿੰਗ ਤੇ ਇੰਗਲਿਸ਼, ਉਹ ਤੁਹਾਨੂੰ ਮੈਂ ਦੱਸਤੀ ਕਿੱਥੋਂ ਪੜ੍ਹ ਸਕਦੇ ਆ। ਹੁਣ ਮੈਂ ਅੱਗੇ ਗੱਲ ਕਰੂੰਗਾ ਤੁਹਾਡੇ ਨਾਲ, ਠੀਕ ਹੈ ਜੀ। ਆਹ ਦੇਖੋ, ਐਕਸ ਸਰਵਿਸਮੈਨ ਭਰਾ ਨੇ, ਤੇ ਮੈਂ ਸਲੂਟ ਕਰਦਾ ਇਹਨਾਂ ਲੋਕਾਂ ਨੂੰ। ਆਪਾਂ ਤਾਂ ਪਹਿਲੀ ਵਾਰੀ ਨੌਕਰੀ ਲੱਗਣਾ ਹਜੇ, ਇਹ ਰਿਟਾਇਰਮੈਂਟ ਤੋਂ ਆਉਣ ਤੋਂ ਬਾਅਦ ਵੀ ਦੇਖੋ, ਰਿਟਾਇਰਮੈਂਟ ਆਉਣ ਤੋਂ ਬਾਅਦ ਵੀ ਇੰਨੀ ਮਿਹਨਤ ਕਰਦੇ ਆ। ਤੁਹਾਡੇ ਨਾਲ ਕੰਪੀਟ ਕਰਨਾ ਇਹਨਾਂ ਨੂੰ ਬਹੁਤ ਔਖਾ ਹੈ, ਕਿਉਂਕਿ ਤੁਸੀਂ ਨਵੀਂ ਜਨਰੇਸ਼ਨ ਆ, ਇਹ ਵਿਚਾਰੇ ਹੁਣ ਪੜ੍ਹਾਈ ਦਾ ਗੈਪ ਵੀਹ ਪੱਚੀ ਸਾਲ ਦਾ ਗੈਪ ਹੁੰਦਾ, ਪਰ ਫਿਰ ਵੀ ਇਹਨਾਂ ਨੇ ਨੌਕਰੀਆਂ ਲਈਆਂ ਨੇ। ਤਾਂ ਉਸ ਟਾਈਮ ਤੇ ਇਹ ਆਪਣੇ ਕੋਲੇ ਹੈਗੇ ਨੇ ਜੀ, ਇਹਨਾਂ ਨੇ ਕੁਲਵਿੰਦਰ ਸਿੰਘ ਜੀ, ਇਹਨਾਂ ਨਾਲ ਅਕਸਰ ਮੇਰੀ ਗੱਲਬਾਤ ਹੁੰਦੀ ਵੀ ਰਹਿੰਦੀ ਹੈ। ਚਲੋ ਹੁਣ ਬਹੁਤ ਟਾਈਮ ਹੋ ਗਿਆ ਹੋਇਆ ਨਹੀਂ, ਕਿਉਂਕਿ ਇਹ ਵੀ ਬਿਜ਼ੀ ਹੋਣਗੇ, ਮੈਂ ਵੀ ਬਿਜ਼ੀ ਹਾਂ, ਪਰ ਮੈਂ ਕੋਸ਼ਿਸ਼ ਕਰੂੰਗਾ ਇਹਨਾਂ ਦੀ ਕੋਈ ਛੋਟੀ ਮੋਟੀ ਕਲਿੱਪ ਤੁਹਾਡੇ ਨਾਲ ਸ਼ੇਅਰ ਕਰਨ ਦੀ, ਠੀਕ ਹੈ। ਕਹਿਣ ਦਾ ਭਾਵ ਇਹ ਸਾਰੇ ਤੁਹਾਡੇ ਵਰਗੇ ਨੇ। ਆ ਜਿਹੜੇ ਬੱਚੇ ਤਿੰਨ ਤਿੰਨ ਪੇਪਰ ਕਲੀਅਰ ਕਰ ਚੁੱਕੇ ਨੇ, ਇਹ ਵੀ ਤੁਹਾਡੇ ਵਰਗੇ ਹੀ ਸੀਗੇ, ਇਹ ਕੋਈ ਹੋਰ ਨਹੀਂ ਕਿ ਮੰਗਲ ਗ੍ਰਹਿ ਤੋਂ ਆਏ ਆ, ਇਹ ਵੀ ਆਪਣੇ ਵਾਂਗੂ ਮਿਡਲ ਕਲਾਸ ਫੈਮਿਲੀ ਦੇ ਹੀ ਬੱਚੇ ਨੇ। ਤਾਂ ਤੁਸੀਂ ਵੀ ਕਰ ਸਕਦੇ ਹੋ, ਠੀਕ ਹੈ। ਦਿਲ ਛੋਟਾ ਕਰਨ ਦੀ ਜ਼ਰੂਰਤ ਨਹੀਂ ਹੁੰਦੀ ਕਿ ਤੁਸੀਂ ਵੀ ਸਿਲੈਕਟ ਹੋ ਸਕਦੇ ਹੋ, ਠੀਕ ਹੈ। ਸਭ ਤੋਂ ਪਹਿਲਾਂ ਤਾਂ ਮੈਂ ਕੋਰਸ ਦੀ ਜਾਣਕਾਰੀ ਦੇ ਦੇਵਾਂ। ਕੋਰਸ ਵਾਸਤੇ ਤੁਸੀਂ ਸਾਡੀ ਪੋਜ਼ਿਟਿਵ ਵਾਈਬ ਪੰਜਾਬ ਨਾਂ ਦੀ ਐਪ ਡਾਊਨਲੋਡ ਕਰ ਲੈਣੀ ਆ, ਜਿਨ੍ਹਾਂ ਕੋਲੇ ਕੀ ਹੈ ਜੀ ਐਂਡਰੋਇਡ ਫੋਨ ਆ, ਪਲੇ ਸਟੋਰ ਤੇ ਜਾ ਕੇ, ਤੇ ਜਿਨ੍ਹਾਂ ਕੋਲੇ ਐਪਲ ਯਾਨੀ ਕਿ ਸੇਬ ਵਾਲਾ ਫੋਨ ਹੈ, ਉਹਨਾਂ ਨੇ ਐਪ ਸਟੋਰ ਤੇ ਜਾ ਕੇ ਕਲਾਸ ਪਲੱਸ ਨਾਂ ਦੀ ਐਪਲੀਕੇਸ਼ਨ ਡਾਊਨਲੋਡ ਕਰਨੀ ਹੈ ਤੇ ਆਪਣਾ ਕੋਡ ਭਰ ਲਿਓ Q T P T E, ਤਾਂ ਚੱਲ ਜੂਗੀ ਤੁਹਾਡੀ ਐਪ। ਜਦੋਂ ਐਪ ਚੱਲ ਜੂਗੀ ਤਾਂ ਉੱਥੇ ਆਹ ਕੋਰਸ ਪਿਆ, ਉੱਥੇ ਸਪੈਸ਼ਲ ਲਿਖਿਆ ਹੋਇਆ ਜੇਲ੍ਹ ਵਾਰਡਨ ਅਤੇ ਮੈਟਰਨ ਲਈ ਸਪੈਸ਼ਲ ਕੋਰਸ। ਹੁਣ ਇਸ ਕੋਰਸ ਵਿੱਚ ਖਾਸੀਅਤ ਕੀ ਹੈ? ਪਹਿਲਾ ਤਾਂ ਇਹ ਹੈ ਵੀ ਜਿਹੜੇ ਪਲੱਸ ਟੂ ਵਾਲੇ ਬੱਚੇ ਆ ਜਾਂ ਜੇਲ੍ਹ ਵਾਰਡਨ ਵਾਲੇ ਬੱਚੇ ਆ, ਉਹਨਾਂ ਨੂੰ ਕਈ ਚੀਜ਼ਾਂ ਸਮਝ ਨਹੀਂ ਆਉਣੀਆਂ, ਤੇ ਮੈਂ ਜਮਾਂ ਦੇਸੀ, ਕਿਉਂਕਿ ਮੈਂ ਖੁਦ ਪ੍ਰਾਇਮਰੀ ਸਕੂਲਾਂ 'ਚ ਪੜ੍ਹਿਆ, ਸਰਕਾਰੀ ਸਕੂਲਾਂ 'ਚ ਪੜ੍ਹਿਆ, ਤਾਂ ਬਿਲਕੁਲ ਦੇਸੀ ਤਰੀਕੇ ਨਾਲ ਕਰਵਾਇਆ ਹੋਇਆ। ਤਾਂ ਇੱਕ ਸਾਲ ਤੁਹਾਡੇ ਕੋਲ ਇਹ ਕੋਰਸ ਰਹੂਗਾ। ਮੈਂ ਇੱਕ ਸਾਲ ਤਾਂ ਰਖਵਾਈ ਹੈ ਕੰਪਨੀ ਨੂੰ ਕਹਿ ਕੇ, ਇਹ ਮੈਨੂੰ ਪਤਾ ਵੀ ਪੇਪਰ ਜਿਹੜੇ ਹੁੰਦੇ ਕਈ ਵਾਰੀ ਅੱਗੇ ਪਿੱਛੇ ਹੋ ਜਾਂਦੇ ਆ।
ਤੇ ਇਹਦੇ ਵਿੱਚ ਆਪਾਂ ਕਰਾਂਗੇ ਕੀ? ਇੱਕ ਤਾਂ ਜਿਹੜਾ ਆਪਣਾ ਕੁਆਲੀਫਾਈ ਪੇਪਰ ਹੋਣਾ ਪੰਜਾਹ ਨੰਬਰ ਦਾ, ਇੱਕ ਤਾਂ ਉਹ ਕਵਰ ਕਰਾਂਗੇ। ਪੱਚੀ ਨੰਬਰ ਦਾ ਆਪਾਂ ਇਹ 'ਚ ਕੰਪਿਊਟਰ ਕਵਰ ਕਰਾਂਗੇ, ਠੀਕ ਹੈ ਜੀ। ਦਸ ਨੰਬਰ ਦੀ ਇਹ 'ਚ ਪੰਜਾਬੀ ਵਿਆਕਰਨ ਕਰਾਂਗੇ, ਦਸ ਨੰਬਰ ਦੀ ਪੰਜਾਬ G K ਕਰਾਂਗੇ ਤੇ ਪੰਦਰਾਂ ਨੰਬਰ ਦੀ ਕੀ ਕਰਾਂਗੇ? ਸੰਵਿਧਾਨ ਕਰਾਂਗੇ। ਤਾਂ ਤੁਸੀਂ ਲਗਾ ਲਓ ਹੁਣ ਤਾਂ ਚਲੋ ਆਹ ਨੰਬਰ ਤਾਂ ਜੁੜਨੇ ਨਹੀਂ, ਪਰ ਇਹ ਕੁਆਲੀਫਾਈ ਕਰਨਾ ਬਹੁਤ ਜ਼ਰੂਰੀ ਹੈ, ਕਿਉਂਕਿ ਬਹੁਤੇ ਬੱਚਿਆਂ ਤੋਂ ਇਹ ਕੁਆਲੀਫਾਈ ਨਹੀਂ ਹੁੰਦਾ ਪੇਪਰ। ਜੇ ਇਹ ਕੁਆਲੀਫਾਈ ਨਾ ਹੋਇਆ ਤਾਂ ਪੇਪਰ ਬੀ ਨਹੀਂ ਚੈੱਕ ਹੋਣਾ, ਠੀਕ ਹੈ ਜੀ। ਪੱਚੀ ਦਾ ਪੈਂਤੀ ਦਾ ਪੰਤਾਲੀ ਤੇ ਦਾ ਕਿੰਨਾ ਹੋ ਗਿਆ ਜੀ? ਪਚਵੰਜਾ ਤੇ ਪੰਜ ਸੱਠ। ਤਾਂ ਸੱਠ ਨੰਬਰ ਸਾਰੇ ਤੁਹਾਡੇ ਇੱਥੋਂ ਕਵਰ ਹੋ ਜਾਣਗੇ। ਤੇ ਪੁਰਾਣੇ ਬੱਚਿਆਂ ਤੋਂ ਰਿਵਿਊ ਲੈ ਲਿਓ, ਜੋ ਕਰਵਾਤਾ ਗੁਰੂ ਸਾਹਿਬ ਦੀ ਕਿਰਪਾ ਨਾਲ ਆਊਗਾ, ਕਿਉਂਕਿ ਆਪਾਂ ਇੰਨੀ ਮਿਹਨਤ ਕਰਵਾਉਣੇ ਆ ਬੱਚੇ ਨੂੰ। ਹੁਣ ਇਹਦੇ ਵਿੱਚ ਤੁਹਾਨੂੰ ਕੀ ਮਿਲੂਗਾ? ਸਾਰੀ ਤਾਂ ਥਿਊਰੀ ਮਿਲੂਗੀ, ਸਾਰੇ ਸਬਜੈਕਟਾਂ ਦੀ ਥਿਊਰੀ ਮਿਲੂਗੀ, ਫਿਰ ਉਹਨਾਂ ਸਾਰਿਆਂ ਦੇ ਕੀ ਮਿਲਣਗੇ? ਐਮਸੀਕਿਊ। ਫਿਰ ਸਾਰੇ ਪੁਰਾਣੇ ਪੇਪਰਾਂ ਦੇ ਕੁਐਸਚਨ ਡਿਸਕਸ ਕੀਤੇ ਹੋਏ ਆ ਤੇ ਫਿਰ ਆਪਾਂ ਕਰਾਉਣੇ ਆ ਜੀ ਉੱਥੇ ਟੈਸਟ, ਕਿਉਂਕਿ ਜਿੰਨੀ ਦੇਰ ਤੱਕ ਤੁਸੀਂ ਆਪਣੇ ਆਪ ਨੂੰ ਟੈਸਟ ਨਹੀਂ ਕਰਦੇ, ਆਪਣੀ ਲੜਾਈ ਆਪਣੇ ਆਪ ਨਾਲ ਹੀ ਹੈ ਵੀ ਆਪਾਂ ਡੇ ਬਾਈ ਡੇ ਕਿੰਨਾ ਕੁ ਸਿੱਖ ਰਹੇ ਹਾਂ। ਜੇ ਟੈਸਟ ਦੇ ਵਿੱਚ ਗਲਤੀ ਕਰੋਗੇ ਤਾਂ ਐਗਜ਼ਾਮ ਦੇ ਵਿੱਚ ਜਾ ਕੇ ਉਹ ਗਲਤੀ ਨਹੀਂ ਕਰੋਗੇ। ਤਾਂ ਸਾਰਾ ਕੁਝ ਇੱਕੋ ਹੀ ਕੋਰਸ ਵਿੱਚ ਮਿਲੂਗਾ। ਹਾਂ, ਜੇ ਇਸ ਕੋਰਸ ਦਾ ਇਸ ਕੋਰਸ ਦਾ ਵੈਸੇ ਪ੍ਰਾਈਸ ਜਿਹੜਾ ਹੈਗਾ ਰਾਜੇ ਉਹ ਅਠਾਰਾਂ ਸੌ ਰੁਪਈਆ ਹੈ, ਪਰ ਪਹਿਲੇ ਜਿਹੜੇ ਸੌ ਬੱਚੇ ਆਉਣਗੇ ਉਹਨਾਂ ਵਾਸਤੇ ਪ੍ਰਾਈਸ ਰਹੂਗਾ ਜੀ ਬਾਰਾਂ ਸੌ ਰੁਪਈਆ, ਠੀਕ ਹੈ ਜੀ। ਪਹਿਲੇ ਸੌ ਬੱਚਿਆਂ ਵਾਸਤੇ ਪ੍ਰਾਈਸ ਬਾਰਾਂ ਸੌ ਰੁਪਈਆ ਰਹੂਗਾ, ਬਿਲਕੁਲ ਜੈਨੂਅਨ ਪ੍ਰਾਈਸ ਰੱਖਿਆ ਹੋਇਆ ਹੈ। ਤੁਸੀਂ ਜੇ ਕੁਆਲਿਟੀ ਕੰਟੈਂਟ ਪੜ੍ਹਨਾ ਚਾਹੁੰਦੇ ਆ ਤਾਂ ਅੱਖਾਂ ਬੰਦ ਕਰਕੇ ਪੜ੍ਹ ਲਿਓ। ਮੈਂ ਕਹਿੰਦਾ ਪੇਪਰ ਦੇ ਲਿਓ, ਜੇ ਇੱਕ ਪਰਸੈਂਟ ਵੀ ਕਿਸੇ ਨੂੰ ਲੱਗ ਜੂਗਾ ਵੀ ਮੇਰੇ ਬਾਰਾਂ ਸੌ ਰੁਪਈਆ ਵੇਸਟ ਗਿਆ ਤੇ ਮੈਂ ਡਬਲ ਪੈਸੇ ਦੇਣ ਨੂੰ ਤਿਆਰ ਆ। ਮੈਂ ਦੇਖੋ ਔਨ ਸਕਰੀਨ ਬੋਲ ਰਿਹਾ, ਠੀਕ ਹੈ। ਤਾਂ ਪੜੋਗੇ ਤਾਂ, ਪਰ ਸ਼ਰਤ ਇਹ ਹੈ, ਮੈਂ ਵਾਰ-ਵਾਰ ਕਹਿ ਰਿਹਾ, ਮਿਹਨਤ ਕਰਨੀ ਪੈਣੀ ਆ, ਠੀਕ ਹੈ ਜੀ। ਮਿਹਨਤ ਕਰਨੀ ਕਿਵੇਂ ਆ ਉਹ ਦੱਸਤਾ ਤੁਹਾਨੂੰ ਤਰੀਕਾ, ਤੇ ਜਿੱਥੇ ਤੁਹਾਨੂੰ ਕੋਈ ਦਿੱਕਤ ਆਊਗੀ ਮੈਂ ਬੈਠਾ। ਅੱਛਾ, ਮੈਂ ਇਹ ਲਿਖਿਆ ਵੀ ਹੋਇਆ, ਪਹਿਲਾਂ ਕੰਟੈਂਟ ਪਰਖੋ ਫਿਰ ਕੋਰਸ ਖਰੀਦੋ। ਇਹ ਮੈਂ ਤਾਂ ਲਿਖਿਆ, ਬੱਚੇ ਕੀ ਕਰਨਗੇ, ਪਹਿਲਾਂ ਆਸੇ-ਪਾਸੇ ਦਸ ਦਸ ਹਜ਼ਾਰ ਵੀਹ ਵੀਹ ਹਜ਼ਾਰ ਦੇ ਕੀ ਲੈ ਲੈਣਗੇ, ਕੋਰਸ ਲੈ ਲੈਣਗੇ, ਫਿਰ ਮੇਰੇ ਕੋਲੇ ਆ ਜਾਂਦੇ ਆ, ਫਿਰ ਕਹਿਣਗੇ ਸਰ ਜੀ ਹੁਣ ਉੱਥੇ ਪੈਸੇ ਖਰਾਬ ਹੋ ਗਏ ਜੀ, ਤੁਸੀਂ ਘੱਟ ਕਰ ਲਓ, ਤੁਸੀਂ ਪੰਜ ਸੌ ਕਰ ਲਓ, ਤੁਸੀਂ ਛੇ ਸੌ ਕਰ ਲਓ। ਤਾਂ ਮੈਂ ਭਾਈ ਹੁਣ ਬੇਨਤੀ ਕਰਦਾ, ਮੈਂ ਵੀ ਜਵਾਕ ਪਾਲਣੇ ਨੇ, ਤਾਂ ਜੇ ਮੈਂ ਇੰਨੀ ਮਿਹਨਤ ਕਰ ਰਿਹਾ ਤਾਂ ਕਿਰਪਾ ਕਰਕੇ ਬਿਲਕੁਲ ਜਾਇਜ਼ ਪੈਸੇ ਰੱਖੇ ਹੁੰਦੇ ਆ। ਮੈਂ ਕਹਿੰਦਾ ਹੁੰਨਾ ਵੀ ਜੇ ਤੁਸੀਂ ਪੰਜ ਸੌ ਰੁਪਏ ਦੀ ਸ਼ਰਟ ਵੀ ਲੈਣੀ ਲੈਣੀ ਆ ਨਾ, ਦੋ ਤਿੰਨ ਦੁਕਾਨਾਂ ਘੁੰਮ ਕੇ ਲੈਣੇ ਨਾ, ਜਾਂ ਕੋਈ ਬੂਟ ਲੈਣੇ ਘੁੰਮ ਕੇ ਲੈਣੇ ਹੋ, ਤਾਂ ਦੋ ਤਿੰਨ ਜਗ੍ਹਾ ਤੇ ਪਹਿਲਾਂ ਫ੍ਰੀ ਵਾਲੀਆਂ ਕਲਾਸਾਂ ਦੇਖੋ, ਫਿਰ ਉਹਨੂੰ ਮੈਚ ਕਰੋ ਪੇਪਰਾਂ ਦੇ ਨਾਲ ਵੀ ਉਹਦਾ ਪੜ੍ਹਾਇਆ ਕੋਈ ਆ ਵੀ ਰਿਹਾ ਪੇਪਰ ਵਿੱਚ ਕਿ ਨਹੀਂ ਆ ਰਿਹਾ। ਮੰਨ ਲਓ ਜੇ ਮੇਰਾ ਪੜ੍ਹਾਇਆ ਨਹੀਂ ਆ ਰਿਹਾ, ਫਿਰ ਮੇਰੇ ਕੋਲ ਕੀ ਕਰਨਾ ਤੁਸੀਂ ਆ ਕੇ, ਠੀਕ ਹੈ। ਕਹਿਣ ਦਾ ਭਾਵ ਪਹਿਲਾਂ ਸਿਆਣੇ ਬਣੋ, ਸਿਆਣੇ ਬਣ ਕੇ ਇਹ ਚੀਜ਼ ਦੇਖੋ ਵੀ ਤੁਹਾਡੇ ਕੰਮ ਦੀ ਹੈ ਜਾਂ ਨਹੀਂ ਹੈਗੀ, ਠੀਕ ਹੈ ਜੀ। ਉਸ ਤੋਂ ਬਾਅਦ ਫਿਰ ਪੜ੍ਹਨਾ ਸਟਾਰਟ ਕਰੋ। ਹੁਣ ਮੈਂ ਗੱਲ ਕਰਦਾ ਜੀ, ਜੇ ਤੁਹਾਨੂੰ ਕੋਈ ਦਿੱਕਤ ਆਊਗੀ ਤੁਸੀਂ ਇਸ ਨੰਬਰ ਤੇ ਦਸ ਤੋਂ ਪੰਜ ਜਦੋਂ ਮਰਜ਼ੀ ਫੋਨ ਵੀ ਕਰ ਸਕਦੇ ਹੋ, ਚੁਰਾਸੀ ਦੋ ਸੌ ਸਤੱਤਰ ਬਵੰਜਾ ਤਿੰਨ ਸੌ ਤਿੰਨ, ਜਾਂ ਫਿਰ WhatsApp ਤੇ ਵਾਇਸ ਰਿਕਾਰਡ ਛੱਡ ਦਿਓ ਜਾਂ ਮੈਸੇਜ ਛੱਡ ਦਿਓ ਜੇ ਕੋਈ ਤੁਹਾਨੂੰ ਦਿੱਕਤ ਆਊਗੀ, ਠੀਕ ਹੈ ਜੀ। ਹੁਣ ਮੈਂ ਤੁਹਾਨੂੰ ਨਾਲ ਦੀ ਨਾਲ ਦੱਸਦਾ ਵੀ ਪੇਪਰ ਪਾਸ ਕਰਨ ਵਾਸਤੇ ਮਿਹਨਤ ਕਿੰਨੀ ਕੁ ਕਰਨੀ ਪੈਣੀ ਆ। ਤਾਂ ਪਿਛਲੇ ਸਾਲ ਜਿਹੜੀ ਹੁਣ ਮੈਂ ਕੈਟਾਗਰੀ ਦੀ ਗੱਲ ਕਰਦਾ, ਮੈਂ ਕੁਝ ਕੁ ਅੰਕੜੇ ਇਕੱਠੇ ਕੀਤੇ ਆ, ਜਿਹੜੀਆਂ ਮੇਨ ਮੇਨ ਕੈਟਾਗਰੀ ਦੀ ਮੈਂ ਗੱਲ ਕਰਦਾ, ਜਨਰਲ ਕੈਟਾਗਰੀ, ਠੀਕ ਹੈ ਜੀ, economical weaker section E W S, ਫਿਰ ਐਸਸੀ ਮਜਬੀ ਸਿੱਖ ਜਿਹੜੇ ਆਪਣੇ ਭਾਈਚਾਰਾ, ਤੇ ਰਾਮਦਾਸੀ and other SC BC, ਠੀਕ ਹੈ ਜੀ, ਬੈਕਵਰਡ ਕਲਾਸ ਤੇ ਐਕਸ ਸਰਵਿਸਮੈਨ।
ਹੁਣ ਪਿਛਲੇ ਸਾਲ ਦੀ ਗੱਲ ਕਰੀਏ, ਪਿਛਲੇ ਸਾਲ ਜੇ ਮੈਂ ਵਾਰਡਰ ਦੀ ਗੱਲ ਕਰਾਂ ਤਾਂ ਠੀਕ ਹੈ ਜੀ, ਵਾਰਡਰ ਦੇ ਵਿੱਚ ਜਿਹੜੀਆਂ ਪੋਸਟਾਂ ਸੀਗੀਆਂ ਰਾਜੇ ਉਹ ਬਹੁਤ ਸੀਗੀਆਂ, ਅੱਠ ਸੌ ਪੰਦਰਾਂ। ਤੇ ਜੇ ਮੈਂ ਮੈਟਰਨ ਦੀ ਗੱਲ ਕਰਾਂ, ਕੁੜੀਆਂ ਦੀਆਂ ਪੋਸਟਾਂ ਸੀਗੀਆਂ ਪਿਛਲੇ ਸਾਲ ਬੱਤੀ, ਤੇ ਇਸ ਸਾਲ ਜਿਹੜੀਆਂ ਵਾਰਡਰ ਦੀਆਂ ਹੈਗੀਆਂ ਨੇ ਕਿੰਨੀਆਂ ਪੋਸਟਾਂ ਨੇ ਵਾਰਡਰ ਦੀਆਂ? ਇੱਕ ਸੌ, ਠੀਕ ਹੈ ਜੀ, ਚੁਹੱਤਰ। ਤੇ ਮੈਟਰਨ ਦੀਆਂ ਕਿੰਨੀਆਂ ਨੇ ਇਸ ਸਾਲ? ਚਾਰ। ਤੇ ਜੇ ਮੈਂ ਕਹਾਂ ਇਸ ਸਾਲ ਚਾਰ ਗੁਣਾ ਘੱਟ ਹੈ, ਚਾਰ ਕਿਉਂ ਸਾਢੇ ਚਾਰ ਗੁਣਾ ਕੀ ਨੇ ਘੱਟ ਪੋਸਟਾਂ ਨੇ, ਠੀਕ ਹੈ ਜੀ। ਮੈਂ ਜਿਹੜੀ ਹੁਣ ਤੁਹਾਨੂੰ ਇੱਥੇ ਡਿਸਕਸ ਕਰ ਰਿਹਾ ਪੁਰਾਣੇ, ਯਾਨੀ ਕਿ ਜਿਹੜੀ ਪਿਛਲੇ ਸਾਲ ਦੋ ਹਜ਼ਾਰ ਇੱਕੀ ਦੇ ਪੇਪਰ ਹੋਇਆ ਉਹਦੀ ਮੈਂ ਕੀ ਕਰ ਰਿਹਾ, ਕੱਟ ਆਫ ਡਿਸਕਸ ਕਰ ਰਿਹਾ। ਤਾਂ ਹੁਣ ਉਸ ਤੋਂ ਬਾਅਦ ਮੈਂ ਦੱਸੂਗਾ ਵੀ ਇਸ ਵਾਰੀ ਤੁਹਾਨੂੰ ਕਿੰਨੇ ਨੰਬਰ ਲੈਣੇ ਪੈਣਗੇ, ਉਹ ਵੀ ਦੱਸ ਕੇ ਜਾਊਂਗਾ। ਹੁਣ ਦੇਖੋ ਇਹਦੇ ਵਿੱਚ ਹੈ ਕੀ ਹੈ, ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ, ਬਸ ਇੱਕ ਸੈਕਿੰਡ ਮੈਨੂੰ ਚੈੱਕ ਕਰ ਲੈਣ ਦਿਓ। ਮੈਨੂੰ ਨਾ ਇਸ ਤਰ੍ਹਾਂ ਲਾਈਟ ਜਾਂਦੀ ਰਹਿੰਦੀ ਹੈ ਤੇ ਕਈ ਵਾਰੀ ਨਾ ਵੀਡੀਓ ਬੰਦ ਹੋ ਜਾਂਦੀ ਹੈ, ਬਸ ਮੈਂ ਚੈੱਕ ਕਰ ਲੈਂਦਾ, ਨਹੀਂ ਵੀਡੀਓ ਚੱਲ ਰਹੀ ਹੈ। ਹਾਂ, ਹੁਣ ਦੇਖੋ ਜਨਰਲ ਪਿਛਲੇ ਸਾਲ ਕੀ ਹੋਇਆ ਸੀਗਾ, ਤੁਹਾਨੂੰ ਪਤਾ ਵੀ ਇਹ ਸ਼ਿਫਟਾਂ ਦੇ ਵਿੱਚ ਪੇਪਰ ਹੁੰਦਾ ਤੇ ਫਿਰ ਕੀ ਹੋ ਜਾਂਦੀ ਹੈ, ਨਾਰਮਲਾਈਜੇਸ਼ਨ ਹੋ ਜਾਂਦੀ, ਇੱਕ ਫਾਰਮੂਲਾ ਹੁੰਦਾ ਜਿਹੜੇ ਤੁਹਾਡੇ ਨੰਬਰ ਹੁੰਦੇ ਆ ਉਹ ਹਜ਼ਾਰ ਨੰਬਰ ਵਿੱਚ ਕਨਵਰਟ ਕਰ ਦਿੱਤੇ ਜਾਂਦੇ ਆ ਵੀ ਹਜ਼ਾਰ ਤੋਂ ਤੁਹਾਡੇ ਕਿੰਨੇ ਨੰਬਰ ਆਏ। ਤਾਂ ਮੈਂ ਹਜ਼ਾਰ ਦੇ ਵਿੱਚੋਂ ਦੱਸ ਰਿਹਾ, ਜਨਰਲ ਕੈਟਾਗਰੀ ਦੀ ਜਿਹੜੀ ਗਈ ਸੀਗੀ ਪਿਛਲੇ ਸਾਲ ਉਹ ਗਈ ਸੀਗੀ ਚਾਰ ਸੌ ਤਰਤਾਲੀ ਪੁਆਇੰਟ ਤਿਹੱਤਰ, ਲਗਭਗ ਐਂ ਕਹਿ ਲਓ ਵੀ ਚਾਲੀ ਪਰਸੈਂਟ ਗਈ ਸੀਗੀ, ਠੀਕ ਹੈ ਜੀ। ਚਾਲੀ ਪਰਸੈਂਟ ਤਾਂ ਆਪਾਂ ਵੈਸੇ ਹੀ ਲੈਣੇ ਸੀ ਨੰਬਰ, ਕਿਉਂਕਿ ਜੇ ਚਾਲੀ ਪਰਸੈਂਟ ਨੰਬਰ ਨਾ ਆਏ ਤਾਂ ਫਿਰ ਤੁਸੀਂ ਫਿਜ਼ੀਕਲ ਵਾਸਤੇ ਨਹੀਂ ਜਾ ਸਕਦੇ। ਉਹ ਪੁਰਾਣੀ ਗੱਲ ਕਰ ਰਹੇ ਹਾਂ ਦੋ ਹਜ਼ਾਰ ਇੱਕੀ ਦੀ, ਠੀਕ ਹੈ ਜੀ। ਤੇ ਇਸ ਵਾਰੀ ਦੇਖੋ ਚੁਤਾਲੀ ਪਰਸੈਂਟ ਨੰਬਰਾਂ ਵਾਲਾ ਕੀ ਚਲਾ ਗਿਆ ਸੀਗਾ, ਫਿਜ਼ੀਕਲ ਵਾਸਤੇ ਗਿਆ ਸੀਗਾ, ਕਿਉਂਕਿ ਫਿਜ਼ੀਕਲ ਦੇ ਵਿੱਚ ਤਿੰਨ ਗੁਣਾ ਬੁਲਾਉਂਦੇ ਹੁੰਦੇ ਆ, ਜਿੰਨੀਆਂ ਪੋਸਟਾਂ ਹੁੰਦੀਆਂ ਉਹਦਾ ਤਿੰਨ ਗੁਣਾ ਬੁਲਾਉਂਦੇ ਆ। ਤਾਂ ਮੇਲ ਦੀ ਕਿੰਨੀ ਗਈ ਸੀ, ਚਾਰ ਸੌ ਤਰਤਾਲੀ ਗਈ ਸੀ, ਫੀਮੇਲ ਦੀ ਘੱਟ ਜਾਂਦੀ ਹੁੰਦੀ ਹੈ ਬੇਟੇ, ਇਹ ਗਈ ਸੀ ਚਾਰ ਸੌ ਇੱਕ ਪੁਆਇੰਟ ਪਚਵੰਜਾ, ਲਗਭਗ ਇਹ ਚਾਲੀ ਪੁਆਇੰਟ ਇੱਕ ਪਰਸੈਂਟ ਗਈ ਸੀਗੀ, ਠੀਕ ਹੈ ਜੀ। ਹੁਣ ਈ ਡਬਲਯੂ ਐਸ ਦੀ ਗੱਲ ਕਰ ਲੈਂਦੇ ਆ, ਇਹਨਾਂ ਦੀ ਗਈ ਸੀਗੀ ਚਾਰ ਸੌ ਬਾਨਵੇਂ ਪੁਆਇੰਟ ਅਠਾਹਠ, ਲਗਭਗ ਉਣੰਜਾ ਪਰਸੈਂਟ ਬਣਦੀ ਹੈ। ਤਾਂ ਸੇਮ ਇਹਦੀ ਗੱਲ ਕਰ ਲੈਂਦੇ, ਇਹਨਾਂ ਦੀ ਗਈ ਸੀ ਚਾਰ ਸੌ ਇੱਕ ਪੁਆਇੰਟ ਪਚਵੰਜਾ, ਸੇਮ ਹੀ ਗਈ ਸੀਗੀ। ਐਸ ਸੀ ਐਮ ਮਜਬੀ ਸਿੱਖ ਦੀ ਜਿਹੜੇ ਭਾਈਚਾਰਾ ਹੈਗਾ ਉਹਨਾਂ ਦੀ ਗਈ ਸੀਗੀ ਚਾਰ ਸੌ ਉਨਤਾਲੀ ਪੁਆਇੰਟ ਪੈਂਹਠ, ਠੀਕ ਹੈ ਜੀ। ਤਾਂ ਇਹ ਲਗਭਗ ਕਿੰਨਾ ਬਣ ਜਾਂਦੀ ਹੈ, ਚੁਤਾਲੀ ਪਰਸੈਂਟ ਬਣ ਜਾਂਦੀ ਹੈ, ਠੀਕ ਹੈ। ਲਗਭਗ ਲਗਭਗ ਦੀ ਮੈਂ ਗੱਲ ਕਰ ਰਿਹਾ, ਤਰਤਾਲੀ ਪਰਸੈਂਟ ਲਾ ਲਓ, ਠੀਕ ਹੈ ਜੀ। ਤਾਂ ਇਹਨਾਂ ਦੀ ਜਮਾਂ ਸੇਮ ਹੀ ਗਈ ਸੀਗੀ। ਤਾਂ ਉਸ ਤੋਂ ਬਾਅਦ ਮੈਂ ਗੱਲ ਕਰਦਾ ਜੀ ਹੁਣ ਸਭ ਤੋਂ ਹੁਣ ਇਸ ਜਿਹੜਾ ਰਾਮਦਾਸੀਆ ਐਂਡ ਅਦਰ ਕੈਟਾਗਰੀ ਹੈ ਇਹਦੀ ਬਹੁਤ ਗਈ ਸੀਗੀ। ਇਹਦੀ ਕਿੰਨੀ ਗਈ ਸੀਗੀ? ਪੰਜ ਸੌ ਇਕਤਾਲੀ ਪੁਆਇੰਟ ਉਨੱਤੀ, ਯਾਨੀ ਕਿ ਚੁਰੰਜਾ ਪਰਸੈਂਟ ਗਈ ਸੀਗੀ। ਤੇ ਕੁੜੀਆਂ ਦੀ ਸੇਮ ਹੀ ਗਈ ਹੈ, ਠੀਕ ਹੈ, ਕੁੜੀਆਂ ਦੀ ਕੋਈ ਫਰਕ ਨਹੀਂ ਪਿਆ। ਤੇ ਬੀਸੀ ਕੈਟਾਗਰੀ ਸਭ ਤੋਂ ਵੱਧ ਗਈ ਹੈ। ਕਈ ਬੱਚੇ ਕਹਿੰਦੇ ਨੇ ਅਸੀਂ ਬੀਸੀ ਕੈਟਾਗਰੀ 'ਚ ਭਰਾਂਗੇ ਫਾਰਮ, ਤਾਂ ਇਹਦੀ ਕਿੰਨੀ ਗਈ ਹੈ ਜੀ? ਪੰਜ ਸੌ ਬਾਨਵੇਂ ਪੁਆਇੰਟ ਜ਼ੀਰੋ, ਯਾਨੀ ਕਿ ਲਗਭਗ ਸੱਠ ਪਰਸੈਂਟ ਦੇ ਨੇੜੇ ਚਲੀ ਗਈ, ਠੀਕ ਹੈ ਜੀ। ਸੇਮ ਕੁੜੀਆਂ ਦੀ ਤਾਂ ਲਗਭਗ ਸੇਮ ਹੀ ਰਹਿੰਦੀ ਹੈ। ਤੇ ਐਕਸ ਸਰਵਿਸਮੈਨ ਦੀ ਤੁਸੀਂ ਲਾ ਲਓ ਵੀ ਚਾਰ ਸੌ ਤੋਂ ਲੈ ਕੇ ਚਾਰ ਸੌ ਦਸ ਤੱਕ ਜਾਂਦੀ ਹੈ। ਤਾਂ ਕਹਿਣ ਦਾ ਭਾਵ ਕੀ ਹੈਗਾ, ਇਹ ਹੈਗਾ ਜੀ ਪਿਛਲੀ ਵਾਰ ਦਾ ਸਿਨੈਰੀਓ, ਠੀਕ ਹੈ ਜੀ। ਪਿਛਲੀ ਵਾਰ ਇੰਨੇ ਇੰਨੇ ਪਰਸੈਂਟ ਵਾਲੇ ਨੰਬਰ ਵਾਲੇ ਬੰਦੇ ਫਿਜ਼ੀਕਲ ਵਾਸਤੇ ਚਲੇ ਗਏ ਸੀਗੇ। ਤਾਂ ਫਿਲਹਾਲ ਆਪਾਂ ਫਿਜ਼ੀਕਲ ਨੂੰ ਹੀ ਟਾਰਗੇਟ ਕਰਨਾ, ਠੀਕ ਹੈ ਜੀ। ਹੁਣ ਕਿਉਂਕਿ ਫਿਜ਼ੀਕਲ ਦੇ ਵਿੱਚ ਬਹੁਤ ਬੱਚੇ ਝਾੜ ਜਾਂਦੇ ਆ ਤੇ ਫਿਜ਼ੀਕਲ ਤੋਂ ਬਾਅਦ ਫਿਰ ਫਾਈਨਲ ਮੈਰਿਟ ਥੋੜੀ ਜਿਹੀ ਡਾਊਨ ਵੀ ਜਾ ਸਕਦੀ ਹੈ। ਤਾਂ ਹੁਣ ਮੈਂ ਤੁਹਾਨੂੰ ਗੱਲ ਕਰਦਾ ਵੀ ਇਸ ਸਾਲ ਤੁਹਾਨੂੰ ਕੀ ਕਰਨਾ ਪਊਗਾ। ਇਸ ਸਾਲ ਜੇ ਜਨਰਲ ਕੈਟਾਗਰੀ 'ਚ ਜਾਣਾ ਰਾਜੇ, ਤਾਂ ਆਪਾਂ ਫਿਲਹਾਲ ਸੌ ਨੰਬਰ ਦੀ ਗੱਲ ਕਰਦੇ ਹਾਂ ਵੀ ਸੌ ਨੰਬਰ ਤੋਂ ਤੁਹਾਨੂੰ ਕਿੰਨੇ ਕੁ ਨੰਬਰ ਲੈਣੇ ਪੈਣਗੇ। ਜੇ ਮੈਂ ਜਨਰਲ ਕੈਟਾਗਰੀ ਦੀ ਗੱਲ ਕਰਾਂ, ਤੁਹਾਨੂੰ ਸੱਠ ਤੋਂ ਲੈ ਕੇ ਪੈਂਹਠ ਨੰਬਰ ਲੈਣੇ ਪੈਣਗੇ ਜੇ ਤੁਸੀਂ ਫਿਜ਼ੀਕਲ ਵਾਸਤੇ ਜਾਣਾ ਹੈ।
ਤੇ ਜੇ ਮੈਂ E W S ਦੀ ਗੱਲ ਕਰਾਂ ਤਾਂ ਪੈਂਹਠ ਤੋਂ ਸੱਤਰ ਤੱਕ ਨੰਬਰ ਲੈਣੇ ਪੈਣੇ ਆ। ਜੇ ਮੈਂ ਐਮ ਮਜਬੀ ਸਿੱਖ ਭਾਈਚਾਰੇ ਦੀ ਗੱਲ ਕਰਾਂ ਤਾਂ ਪਚਵੰਜਾ ਤੋਂ ਲੈ ਕੇ ਸੱਠ ਨੰਬਰ ਲੈਣੇ ਪੈਣੇ ਆ। ਤੇ ਐਸ ਸੀ ਆਰ ਓ ਵਾਸਤੇ ਤੁਹਾਨੂੰ ਲੈਣੇ ਪੈਣੇ ਆ ਰਾਜੇ ਪੈਂਹਠ ਤੋਂ ਸੱਤਰ। ਤੇ ਜੇ ਮੈਂ ਗੱਲ ਕਰਾਂ ਬੀ ਸੀ ਕੈਟਾਗਰੀ ਤਾਂ ਬੀ ਸੀ ਦੀ ਤੁਹਾਡੀ ਸੱਤਰ ਪਲੱਸ ਨੰਬਰ ਲੈਣੇ ਪੈਣੇ ਆ। ਤੇ ਈ ਐਕਸ ਸਰਵਿਸਮੈਨ ਭਾਈਚਾਰੇ ਨੂੰ ਤਾਂ ਉਹੀ ਦਸ ਪੰਜਾਹ ਤੋਂ ਲੈ ਕੇ ਸੱਠ ਤੱਕ ਦੀ ਰੇਂਜ ਦੇ ਵਿੱਚ ਨੰਬਰ ਲੈ ਸਕਦੇ ਆ। ਤਾਂ ਇੰਨੇ ਕੁ ਨੰਬਰ ਲੈਣ ਵਾਸਤੇ ਆਪਾਂ ਨੂੰ ਇੰਨੀ ਕੁ ਤਿਆਰੀ ਕਰਨੀ ਪਊਗੀ, ਠੀਕ ਹੈ। ਫਿਜ਼ੀਕਲ ਵਾਸਤੇ ਤਿੰਨ ਗੁਣਾ ਵੱਧ ਬੁਲਾਏ ਜਾਂਦੇ ਆ। ਤੇ ਫਿਜ਼ੀਕਲ ਦਾ ਤੁਹਾਨੂੰ ਪਤਾ ਹੀ ਹੈ, ਜੇ ਮੈਂ ਮੁੰਡਿਆਂ ਦੀ ਗੱਲ ਕਰਾਂ ਤਾਂ ਸੌ ਮੀਟਰ ਰੇਸ ਹੋਊਗੀ, ਪੰਦਰਾਂ ਸੈਕਿੰਡ ਦੇ ਵਿੱਚ ਕਰਨੀ ਆ, ਇੱਕ ਚਾਂਸ ਮਿਲੂਗਾ। ਸ਼ਾਰਟ ਪੁੱਟ ਜਿਹੜੀ ਹੈਗੀ ਆ ਸੱਤ ਪੁਆਇੰਟ ਛੱਬੀ ਕਿਲੋ ਦੀ, ਤੇ ਇਹ ਸਾਢੇ ਪੰਜ ਮੀਟਰ, ਤਿੰਨ ਚਾਂਸ ਮਿਲਣਗੇ। ਤੇ ਸਭ ਤੋਂ ਔਖਾ, ਜਿਹਦੇ ਵਿੱਚ ਸਭ ਤੋਂ ਜ਼ਿਆਦਾ ਬੱਚੇ ਝੜਦੇ ਆ ਰਾਜੇ, ਉਹ ਹੈਗੀ ਆ ਰੋਪ ਕਲਾਈਂਬਿੰਗ। ਰੱਸਾ ਚੜ੍ਹਨਾ ਹੁੰਦਾ ਬਿਨਾਂ ਪੈਰਾਂ ਦੀ ਮਦਦ ਦੇ। ਹਾਲਾਂਕਿ ਉੱਥੇ ਚਲੋ ਥੋੜੀ ਛੋਟ ਦੇ ਦਿੰਦੇ ਆ, ਪਰ ਆਪਾਂ ਬਿਨਾਂ ਪੈਰਾਂ ਤੋਂ ਹੀ ਪ੍ਰੈਕਟਿਸ ਕਰਕੇ ਜਾਣੀ ਆ। ਤਾਂ ਪਿਛਲੇ ਸਾਲ ਬਹੁਤ ਬੱਚਿਆਂ ਨੇ ਮੇਰੇ ਨਾਲ ਸ਼ੇਅਰ ਕੀਤੀਆਂ ਸੀਗੀਆਂ, ਇਹਦੀ ਟੈਕਨੀਕ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗਾ ਜੇ ਮੈਨੂੰ ਮਿਲ ਗਈਆਂ ਵੀਡੀਓ। ਤੇ ਜਿੱਥੇ ਮੈਂ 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 ਵੀ ਟ੍ਰੇਨਿੰਗ ਕਰਕੇ ਆਇਆ ਆਪਣੇ, ਜਿਹੜੀ ਮੈਂ ਹੁਣੇ ਜੌਬ ਛੱਡੀ ਹੈ I T ਅਫਸਰ ਦੀ ਪੰਜਾਬ ਪੁਲਿਸ ਦੇ ਵਿੱਚ, ਉੱਥੋਂ ਦੇ ਕੁਝ ਬੱਚਿਆਂ ਦੀਆਂ ਜਿਹੜੀਆਂ ਵੀਡੀਓ ਹੈਗੀਆਂ ਨੇ ਮੰਗਵਾ ਕੇ ਮੈਂ ਤੁਹਾਨੂੰ ਸ਼ੇਅਰ ਕਰ ਦੂੰਗਾ ਚੈਨਲ ਤੇ, ਡੈਫੀਨਿਟਲੀ ਤੁਹਾਨੂੰ ਹੈਲਪ ਮਿਲੂਗੀ। ਤੇ ਪੰਦਰਾਂ ਫੁੱਟ ਇਹ ਚੜ੍ਹਨਾ, ਤੁਹਾਨੂੰ ਤਿੰਨ ਚਾਂਸ ਮਿਲਣਗੇ, ਠੀਕ ਹੈ ਜੀ। ਸੇਮ ਆਪਣੀਆਂ ਭੈਣਾਂ ਵਾਸਤੇ ਮੈਟਰਨ ਦੀ ਪੋਸਟ ਵਾਸਤੇ ਸੌ ਮੀਟਰ ਰੇਸ ਜਿਹੜੀ ਹੋਊਗੀ, ਇਹਨਾਂ ਨੇ ਸਾਢੇ ਅਠਾਰਾਂ ਮਿੰਟ ਦੇ ਵਿੱਚ ਪੂਰੀ ਕਰਨੀ ਹੈ, ਇੱਕ ਚਾਂਸ। ਸ਼ਾਰਟ ਪੁੱਟ ਹੈਗਾ ਜੀ ਪੰਜ ਪੁਆਇੰਟ ਚਾਰ ਕਿਲੋ ਦਾ, ਠੀਕ ਹੈ ਜੀ, ਤੇ ਇਹ ਚਾਰ ਮੀਟਰ ਸਿੱਟਣਾ, ਇਹਨਾਂ ਨੂੰ ਤਿੰਨ ਚਾਂਸ ਮਿਲਣਗੇ। ਤੇ ਇਹਨਾਂ ਨੇ ਜਿਹੜਾ ਰੱਸਾ ਚੜ੍ਹਨਾ ਉਹ ਬਾਰਾਂ ਫੁੱਟ ਚੜ੍ਹਨਾ ਹੈ। ਤਾਂ ਇਸ ਚੀਜ਼ ਦਾ ਧਿਆਨ ਰੱਖੋ, ਆਪਣਾ ਸਵੇਰੇ ਪੜ੍ਹਨਾ ਸਟਾਰਟ ਕਰ ਦਿਆ ਕਰੋ, ਸ਼ਾਮ ਨੂੰ ਦੋ ਘੰਟੇ ਰੱਖੋ ਗਰਾਊਂਡ ਵਾਸਤੇ, ਅੱਜ ਤੋਂ ਹੀ ਰੱਖੋ, ਠੀਕ ਹੈ ਜੀ। ਗਰਾਊਂਡ ਵਿੱਚ ਡੇਜ਼ ਡੇਜ਼ ਵੰਡ ਲਓ, ਠੀਕ ਹੈ ਜੀ, ਆਪਣੀ ਰੇਸ ਵਾਸਤੇ, ਠੀਕ ਹੈ ਜੀ, ਆਪਣੇ ਸ਼ਾਰਟ ਪੁੱਟ ਵਾਸਤੇ, ਆਪਣੇ ਰੋਪ ਕਲਾਈਂਬਿੰਗ ਵਾਸਤੇ। ਤਾਂ ਅੱਜ ਤੋਂ ਇਹ ਕੰਮ ਕਰੋਗੇ ਤਾਂ ਗੱਲ ਬਣੂਗੀ। ਤੇ ਮੈਂ ਉਮੀਦ ਕਰਦਾ ਵੀ ਤੁਸੀਂ ਸਾਰਿਆਂ ਨੇ ਕੀ ਕੀਤਾ ਹੋਊਗਾ, ਆਪਣਾ ਫਾਰਮ ਵਗੈਰਾ ਭਰ ਲਿਆ ਹੋਊਗਾ। ਫਾਰਮ ਭਰਨ ਤੋਂ ਬਾਅਦ ਹੀ ਆਪਣੀ ਤਿਆਰੀ ਸ਼ੁਰੂ ਕਰ ਦੇਣੀ ਹੈ, ਠੀਕ ਹੈ ਜੀ। ਜੇ ਕੋਈ ਚੀਜ਼ ਫ੍ਰੀ ਵੀ ਪੜ੍ਹਨੀ ਹੈ ਰਾਜੇ, ਆਪਣੇ ਚੈਨਲ ਤੇ ਤੁਸੀਂ ਪੜ੍ਹ ਸਕਦੇ ਹੋ। ਇਸ ਨੰਬਰ ਤੇ ਤੁਸੀਂ ਕੋਈ ਕੁਐਰੀ ਹੈ, ਮੰਨ ਲਓ ਤੁਹਾਡੀ ਕੋਈ ਫਾਰਮ ਰਿਲੇਟਡ ਕੁਐਰੀ ਹੈ, ਤੁਸੀਂ ਇਸ ਤੇ ਮੈਸੇਜ ਕਰ ਸਕਦੇ ਹੋ, ਠੀਕ ਹੈ। ਤੇ ਫਾਰਮ ਆਪਣਾ ਸਹੀ ਭਰ ਕੇ ਉਹਦਾ ਪ੍ਰਿੰਟ ਕੱਢ ਕੇ ਇੱਕ ਰੱਖ ਲੈਣਾ, ਚਾਹੇ ਮੇਲ 'ਚ ਵੀ ਸੇਵ ਕਰ ਲੈਣਾ, ਆਪਾਂ ਰੱਖ ਵੀ ਲੈਣਾ। ਤੇ ਜਿਹੜਾ ਨੰਬਰ ਉਹ 'ਚ ਭਰਿਆ ਜਾਂ ਈਮੇਲ ਆਈਡੀ ਭਰੀ, ਉਹ ਬੰਦ ਨਹੀਂ ਕਰਨੀਗੀ, ਕਿਉਂਕਿ ਬਹੁਤ ਦਿੱਕਤਾਂ ਆਉਂਦੀਆਂ ਨੇ। ਤੇ ਮੈਂ ਉਮੀਦ ਕਰਦਾ ਇਹ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਊਗੀ। ਹਾਂ, ਜੇ ਫਾਰਮ ਖੁਦ ਭਰਨਾ ਨਹੀਂ ਭਰਨਾ ਆ ਰਿਹਾ, ਜੇ ਕਹੋਗੇ ਤਾਂ ਮੈਂ ਉੱਤੇ ਵੀਡੀਓ ਬਣਾ ਦੂੰਗਾ। ਜੇ ਤੁਹਾਡੀ ਡਿਮਾਂਡ ਆਈ ਤਾਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਮੈਸੇਜ ਕਰ ਦਿਓ, ਮੈਂ ਦੇਖਦਾ ਕਿੰਨੇ ਕੁ ਬੱਚੇ ਡਿਮਾਂਡ ਕਰਦੇ ਆ। ਜੇ ਸਾਰੇ ਬੱਚੇ ਡਿਮਾਂਡ ਕਰਨਗੇ ਤਾਂ ਮੈਂ ਤੁਹਾਨੂੰ ਸਕਰੀਨ ਤੇ ਇੱਕ ਫਾਰਮ, ਡੈਮੋ ਫਾਰਮ ਭਰ ਕੇ ਵੀ ਦਿਖਾ ਦੂੰਗਾ। ਤੇ ਜਲਦੀ ਤੋਂ ਆਪਣੀ ਤਿਆਰੀ ਸ਼ੁਰੂ ਕਰ ਦਿਓ ਬੇਟਾ। ਮੇਰੀਆਂ ਸ਼ੁਭ ਦੁਆਵਾਂ ਤੁਹਾਡੇ ਨਾਲ ਨੇ, ਸ਼ੁਭ ਕਾਮਨਾਵਾਂ ਨੇ। ਤੁਸੀਂ ਆਪਣੀ ਮਿਹਨਤ ਕਰੋ, ਬੱਚਾ ਉਹੀ ਸਿਲੈਕਟ ਹੋਊਗਾ ਰਾਜੇ ਜਿਹੜਾ ਮਿਹਨਤ ਕਰੂਗਾ। ਮੈਂ ਅਕਸਰ ਬੋਲਦਾ, ਸੱਤਰ ਪਰਸੈਂਟ ਆਪਣੀ ਮਿਹਨਤ ਹੁੰਦੀ ਹੈ, ਤੀਹ ਪਰਸੈਂਟ ਕਿਸਮਤ ਹੁੰਦੀ ਹੈ। ਤੇ ਕਿਸਮਤ ਉਦੋਂ ਕੰਮ ਕਰਦੀ ਹੈ ਜਦੋਂ ਆਪਾਂ ਮਿਹਨਤ ਕਰਦੇ ਹਾਂ। ਹਿੰਮਤੇ ਮਰਦਾ ਮਦਦ ਖੁਦਾ, ਹਿੰਮਤ ਕਰੂਗਾ ਇਨਸਾਨ ਤੇ ਸਹਾਇਤਾ ਕਰੂਗਾ ਭਗਵਾਨ, ਠੀਕ ਹੈ ਜੀ। ਤਾਂ ਸ਼ੁਕਰੀਆ ਬੇਟੇ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।